ਮੁਲਾਇਮ ਸਿੰਘ ਸਰਕਾਰ ਦੇ ਆਰਡਰ ਤੇ ਹੋਇਆ, ਜਦੋਂ ਅਯੋਧਿਆ ਦੇ ਵਿੱਚ ਫਾਇਰਿੰਗ ਹੋਈ ਹੈ, ਮੇਨ ਬਾਹਰ ਕਿੱਥੇ ਨਹੀਂ ਹੋਈ। ਜਿੰਨੇ ਲੋਕ ਸੀਗੇ ਸਾਰੇ ਬੋਰੀਆਂ 'ਚ ਬੰਦ ਕਰ ਕਰਕੇ ਇਹਨਾਂ ਨੇ ਸਰੀ ਵਿੱਚ ਫੈਂਕੇ ਸੀ ਉਹਨਾਂ ਟਾਈਮ।
ਹੂੰ। ਨਦੀ ਸਿੱਟ ਤੇ?
ਨਦੀ ਸੁੱਟਤੇ ਸੀ। ਕੁਝ ਬਹਿ ਗਏ, ਕੁਝ ਰਹਿ ਗਏ, ਕੁਝ ਨਹਾਉਂਦੇ, ਕੁਝ ਜਿਵੇਂ ਕਾਰ ਸੇਵਕ ਨਹਾਉਂਦੇ ਸੀ, ਉੱਥੇ ਰਹੇ ਅਸੀਂ ਕੈਂਪ 'ਚ ਜਿਵੇਂ ਤੇ ਉੱਥੇ ਨਹਾਉਂਦੇ ਸੀਗੇ ਤਾਂ ਬੋਰੀਆਂ ਬੋਰੀਆਂ ਲਾਸ਼ਾਂ ਦੇ ਨਿਕਲਦੇ ਸੀ ਵਿੱਚੋਂ।
ਜੀ। ਅੱਛਾ, ਆਪ ਦੇਖਿਆ ਤੁਸੀਂ?
ਆਪ ਦੇਖੀ ਉੱਥੇ। ਸੀਤਾਪੁਰ ਜੇਲ੍ਹ 'ਚ ਸਾਨੂੰ ਉਹਨਾਂ ਨੇ ਅਰੈਸਟ ਕੀਤਾ।
ਹੂੰ।
ਤਿੰਨ ਦਿਨ ਅਸੀਂ ਉੱਥੇ ਰਹੇ ਪਹਿਲਾਂ ਸੀਤਾਪੁਰ ਜੇਲ੍ਹ 'ਚ।
ਤੁਹਾਨੂੰ ਤੁਹਾਨੂੰ ਕੇ ਭਰਨ ਦੀ ਜੇਲ੍ਹ?
ਪਰ ਇਹ ਵੀ ਸੀ ਜੇਲ੍ਹ, ਬੁਰਾ ਹਾਲ ਸੀ। ਅਗਰ ਹਜ਼ਾਰ ਕਾਰਜਕਰਤਾ ਦੀ, ਹਜ਼ਾਰ ਲੋਕਾਂ ਦੇ ਰਹਿਣ ਦੀ ਅਰੇਂਜਮੈਂਟ ਸੀ ਤਾਂ ਦੋ ਹਜ਼ਾਰ, ਢਾਈ ਹਜ਼ਾਰ ਉੱਤੇ।
ਤੁਸੀਂ ਕਿੰਨੇ ਕੁ ਵਾਰ ਉੱਥੇ ਲਾਠੀਆਂ ਖਾਧੀਆਂ?
ਨੱਬੇ 'ਚ ਜ਼ਿਆਦਾ ਸੰਘਰਸ਼ ਹੋਇਆ ਕਿਉਂਕਿ ਜਦੋਂ ਲਾਠੀਆਂ ਬਹੁਤ ਉੱਥੇ ਫਾਇਰਿੰਗ ਹੋਈ, ਕਰਫਿਊ ਲੱਗਿਆ ਸੀਗਾ, ਉਹਨਾਂ ਨੇ ਕਿਹਾ ਸੀ ਅਸੀਂ ਪਰਿੰਦਾ ਪਰ ਵੀ ਨਹੀਂ ਮਾਰ ਸਕਦਾ। ਕਾਰ ਸੇਵਕਾਂ ਨੇ ਸਾਰਿਆਂ ਨੇ ਮਿਲ ਕੇ ਜੇਲ੍ਹ ਤੋੜਤੀ ਕਿਉਂਕਿ ਤੰਗ ਬਹੁਤ ਜ਼ਿਆਦਾ ਸੀ ਕਿ ਅਯੋਧਿਆ ਪਹੁੰਚਣਾ ਜਿਵੇਂ ਮਰਜ਼ੀ ਕਰਕੇ।
ਅੱਛਾ। ਹੂੰ।
ਜਦੋਂ ਜੇਲ੍ਹ ਦਾ ਲੋਕ ਤੁਰਿਆ ਤਾਂ ਸਾਰੇ ਨਿਕਲ ਰਹੇ ਸੀ, ਅਸੀਂ ਵਿੱਚੋਂ ਨਿਕਲ ਗਏ। ਇੰਨਾ ਫਾਇਰਿੰਗ, ਇੰਨੇ ਗੋ ਲੋਕ ਮਰੇ, ਕਾਰ ਸੇਵਕ ਕਿੰਨੇ, ਮਤਲਬ ਐਂ ਲੱਗ ਰਿਹਾ ਸੀ ਕਿ ਜਦ ਨਾਲ ਜਾ ਰਹੇ ਹੁੰਦੇ ਸੀਗੇ ਤੇ ਉਹ ਉਹਦੇ ਗੋਲੀ ਲੱਗ ਗਈ ਜੀ, ਉਹਦੇ ਗੋਲੀ ਲੱਗ ਗਈ। ਕਿਉਂਕਿ ਸਰਕਾਰ ਐਸੀ ਸੀਗੀ ਕਿ ਜਿਹੜੀ ਮੁਸਲਿਮ ਪ੍ਰਸਤੀ ਸਰਕਾਰ ਸੀ ਪਿਓਰ, ਕਿਉਂਕਿ ਉਹ ਕਹਿੰਦੇ ਸੀ ਅਸੀਂ ਰਾਮ ਮੰਦਿਰ ਖੋਲ੍ਹਣਾ ਨਹੀਂ ਜੋ ਮਰਜ਼ੀ ਹੋ ਜਾਏ। ਉਹ ਨਾਰੇ ਲੱਗਦੇ ਸੀ ਜਦੋਂ "सौगंध राम की खाते हैं, मंदिर वहीं बनाएंगे, मर जाएंगे मिट जाएंगे, मंदिर वहीं बनाएंगे।"
ਹੂੰ।
ਮੁਲਾਇਮ ਸਿੰਘ ਸਰਕਾਰ ਨੇ ਅਨਾਉਂਸ ਕਰਤਾ ਸੀਗਾ ਕਿ ਇੱਥੇ ਕੋਈ ਪੰਛੀ ਪਰ ਵੀ ਨਹੀਂ ਮਾਰ ਸਕਦਾ ਤੇ ਕੋਈ ਨਾ ਅਸੀਂ ਕਿਸੇ ਨੂੰ ਉੱਥੇ ਹਿੱਲਣ ਦਾਂਗੇ।
ਅੱਛਾ। ਹੂੰ।
ਉਹਨਾਂ ਨੇ ਕਰਫਿਊ ਲਾਤਾ, ਪੂਰੇ ਯੂਪੀ 'ਚ ਕਰਫਿਊ ਸੀਗਾ। ਮਤਲਬ ਬਹੁਤ ਵੱਡੀ ਅਚੀਵਮੈਂਟ ਹੈ ਇਸ ਸਰਕਾਰ ਦੀ।
ਤਾਂ ਵਿਰੋਧੀ ਸਰਕਾਰ ਤਾਂ ਕਹਿੰਦੀ ਵੀ ਰਾਜਨੀਤੀ ਕਰ ਰਹੀ ਹੈ ਬੀਜੇਪੀ।
ਨਹੀਂ, ਦੇਖੋ, ਜੇ ਜੇ ਦੂਸਰੇ ਪਾਰਟੀਆਂ ਆ ਜਾਣ ਅਸੀਂ ਕਿ
ਤੇ ਫਿਰ ਕਾਂਗਰਸ ਪਾਰਟੀ ਦੇ ਤਿੰਨ ਦਿੱਗਜਾਂ ਨੇ ਕਿ ਜਵਾਬ ਦਿੱਤਾ ਕਿ ਅਸੀਂ ਤਾਂ ਜਾਵਾਂਗੇ ਨਹੀਂ ਜੇ ਮੋਦੀ ਜੀ ਦਾ ਨਿਮੰਤਰਣ ਹੈ। ਕਹਿੰਦਾ ਬੀਜੇਪੀ ਨੇ ਜਾਣ ਕੇ ਕੀਤਾ, ਅਜੇ ਤਾਂ ਮੰਦਰ ਤਿਆਰ ਵੀ ਨਹੀਂ ਹੋਇਆ, ਤਾਂ ਕਰਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨ ਨੇ।
ਦੇਖੋ, ਲਾਹਾ ਲੈਣਾ ਹੁੰਦਾ ਤਾਂ ਉੱਨੀ ਸੌ ਉਨਾਨਵੇਂ ਤੋਂ ਲੈ ਕੇ ਹੁਣ ਤੱਕ ਸਰਕਾਰ ਹੀ ਸਾਡੀ ਹੁੰਦੀ।
ਜੀ।
ਇੱਕ ਦਿਨ ਐਸਾ ਨਹੀਂ ਹੈ ਕਿ ਜਿਹਨੇ ਬੀਜੇਪੀ ਨੇ ਕਿਹਾ ਹੋਵੇ ਕਿ ਅਸੀਂ ਅੰਦੋਲਨ ਦੇ ਨਾਲ ਨਹੀਂ ਹੈ।
On air.
On air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਅੱਜ ਜੇਕਰ ਗੱਲ ਕਰ ਲਈਏ, ਪੂਰੇ ਭਾਰਤ ਦੇਸ਼ ਦੇ ਵਿੱਚ ਰਾਮ ਮੰਦਿਰ ਦੀ ਗੱਲ ਹੋ ਰਹੀ ਹੈ। ਭਾਰਤ ਦੇਸ਼ ਰਾਮਮਈ ਹੋਇਆ ਹੋਇਆ। ਬਹੁਤ ਸਾਰੇ ਕਹਿ ਲਈਏ ਕਿ ਸਾਰਾ ਦੇਸ਼ ਹੀ ਅੱਜ ਰਾਮ ਨਾਮ ਦੇ ਰੰਗ 'ਚ ਰਸਿਆ ਹੋਇਆ, ਪਰ ਇਹ ਮੰਦਿਰ ਦੇ ਲਈ ਲੋਕਾਂ ਨੇ ਪੰਜ ਸੌ ਸਾਲ ਤੋਂ ਵੱਧ ਇੰਤਜ਼ਾਰ ਕੀਤਾ। ਬਹੁਤ ਸਾਰੀਆਂ ਘਾਲਨਾਵਾਂ ਘਾਲਣੀਆਂ ਪਈਆਂ, ਬਹੁਤ ਸਾਰੇ ਲੋਕ ਸ਼ਹੀਦ ਹੋ ਗਏ ਤੇ ਬਹੁਤ ਸਾਰੇ ਲੋਕਾਂ ਨੂੰ ਜੇਲ੍ਹਾਂ ਤੱਕ ਕੱਟਣੀਆਂ ਪਈਆਂ। ਸੋ ਇੰਨੇ ਸੰਘਰਸ਼ ਤੋਂ ਬਾਅਦ ਜਦੋਂ ਕੋਈ ਚੀਜ਼ ਮਿਲਦੀ ਹੈ ਤੇ ਫਿਰ ਉਸ ਦਾ ਇੱਕ ਆਪਣਾ ਹੀ ਮਜ਼ਾ ਹੁੰਦਾ, ਇੱਕ ਆਪਣਾ ਹੀ ਕਹਿ ਲਈਏ ਉਸ 'ਚ ਹਰਸ਼ੋ ਉਲਾਸ ਹੁੰਦਾ। ਸੋ ਅਯੋਧਿਆ ਇਸ ਵਕਤ ਇਸ ਤਰ੍ਹਾਂ ਦੀ ਨਗਰੀ ਬਣੀ ਹੋਈ ਹੈ ਜਿੱਥੇ ਕਰੋੜਾਂ ਲੋਕਾਂ ਨੇ ਪਹੁੰਚਣਾ ਹੈ ਤੇ ਰਾਮ ਭਗਵਾਨ ਦੇ ਆਗਮਨ ਦੇ ਵਿੱਚ ਪੂਰਾ ਦੇਸ਼ ਪੂਰੇ ਹਰਸ਼ੋ ਉਲਾਸ ਨਾਲ ਬਾਈ ਜਨਵਰੀ ਦਾ ਇੰਤਜ਼ਾਰ ਕਰ ਰਿਹਾ ਹੈ। ਸੋ ਗੱਲਬਾਤ ਕਰਾਂਗੇ, ਅੱਜ ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ ਸ਼੍ਰੀ ਐਸ ਕੇ ਦੇਵ, ਜਿਨ੍ਹਾਂ ਨੇ ਆਪਣੇ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਇਸ ਮਹਾਨ ਦਿਨ ਲਈ ਬੜੀ ਘਾਲਣਾ ਘਾਲੀ, ਮਤਲਬ ਕਹਿ ਦਈਏ ਕਿ ਜੇਲ੍ਹ ਵੀ ਕੱਟੀ, ਕੁੱਟ ਵੀ ਖਾਧੀ ਤੇ ਇਸ ਤੋਂ ਇਲਾਵਾ ਉਸ ਸੰਘਰਸ਼ ਦੇ ਵਿੱਚ ਸਭ ਤੋਂ ਮੂਹਰੇ ਹੋ ਕੇ ਲੜਾਈ ਵੀ ਲੜੀ। ਸੁਖਦੇਵ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਰਾਮ ਰਾਮ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸੋ ਜਿਸ ਤਰ੍ਹਾਂ ਕਿ ਮੈਂ ਗੱਲ ਹੀ ਕਰ ਰਿਹਾ ਸੀ ਕਿ ਬਹੁਤ ਸਾਰੀਆਂ ਘਾਲਨਾਵਾਂ ਘਾਲਣੀਆਂ ਪਈਆਂ, ਬਹੁਤ ਸਾਰੇ ਲੋਕਾਂ ਨੂੰ ਸ਼ਹੀਦੀਆਂ ਵੀ ਦੇਣੀਆਂ ਪਈਆਂ। ਸਭ ਤੋਂ ਪਹਿਲਾਂ ਜਾਣਾਂਗੇ ਕਿ ਕਿਸ ਤਰ੍ਹਾਂ ਦਾ ਮਾਹੌਲ ਸੀ ਜਾਂ ਕਦੋਂ ਤੁਹਾਨੂੰ ਸਮਝ ਆਇਆ, ਕਿਉਂਕਿ ਤੁਹਾਡੀ ਅਠਾਰਾਂ ਸਾਲ ਦੀ ਉਮਰ ਸੀ। ਸੋ ਕਿਵੇਂ ਤੁਹਾਨੂੰ ਲੱਗਿਆ ਕਿ ਮੈਂ ਵੀ ਅਯੋਧਿਆ ਜਾਣਾ, ਰਾਮ ਮੰਦਿਰ ਦੇ ਲਈ ਲੜਾਈ ਲੜਨੀ ਹੈ?
ਜਦੋਂ ਪਹਿਲੀ ਵਾਰ ਉੱਨੀ ਸੌ ਉਨਾਨਵੇਂ ਚ ਨਵੰਬਰ ਦਾ ਮਹੀਨੇ ਚ ਜਦੋਂ ਆਰ ਐਸ ਐਸ ਸ਼ਾਖਾ ਜਾਂਦੇ ਸੀ, ਛੋਟੇ ਹੁੰਦੇ ਅਠਾਰਾਂ ਉੱਨੀ ਸਾਲ ਦੀ ਉਮਰ ਸੀ, ਤੇ ਉੱਥੇ ਗੱਲ ਚੱਲੀ ਕਿ ਭਗਵਾਨ ਰਾਮ ਦਾ ਮੰਦਿਰ ਉੱਥੇ ਕਈ ਸਾਲਾਂ ਤੋਂ ਬਣਨ ਵਾਲਾ ਹੈ ਤੇ ਪੰਜਾਬ ਤੋਂ ਕੁਝ ਕਾਰਜਕਰਤਾ ਉੱਥੇ ਸ਼ਿਲਾਨਿਆਸ ਕਰਨ ਜਾ ਰਹੇ ਹੈ।
ਹੂੰ ਜੀ ਜੀ ਹੂੰ ਅੱਛਾ।
ਤੇ ਸਾਡੀ ਉੱਥੇ ਸ਼ਾਖਾ 'ਚ ਗੱਲਬਾਤ ਹੋਈ ਸਾਰਿਆਂ ਦੀ, ਤੇ ਉੱਥੇ ਚਾਰ ਪੰਜ ਕਾਰਜਕਰਤਾ ਅਸੀਂ ਇੱਥੇ ਹੈਗੇ ਸੀਗੇ।
ਹੂੰ
ਉੱਥੇ ਸਾਡੀ ਗੱਲਬਾਤ ਹੋ ਕੇ ਅਸੀਂ ਫਿਰ ਇੱਧਰੋਂ ਆਪਣਾ ਤਿਆਰੀ ਕੀਤੀ ਕਿ ਅਯੋਧਿਆ ਚੱਲਦੇ ਹਾਂ। ਫਿਰ ਇੱਕ ਬੱਸ ਪੂਰੇ ਪਟਿਆਲਾ ਜ਼ਿਲ੍ਹੇ ਦੀ, ਕਿਉਂਕਿ ਹੁਣ ਤਾਂ ਜ਼ਿਲ੍ਹਾ ਛੋਟੇ ਹੋ ਗਏ, ਪਹਿਲਾਂ ਜ਼ਿਲ੍ਹਾ ਬਹੁਤ ਬੜਾ ਜ਼ਿਲ੍ਹਾ ਸੀ ਆਪਣਾ, ਜਿੰਨੀ ਲੋਕ ਸਭਾ ਅੱਜ ਹੈ ਉਹ ਪੂਰਾ ਜ਼ਿਲ੍ਹਾ ਹੁੰਦਾ ਸੀ ਪਹਿਲਾਂ।
ਜੀ ਜੀ ਅੱਛਾ।
ਤਾਂ ਸਾਰੇ ਜ਼ਿਲ੍ਹੇ ਚੋਂ ਦੋ ਤੋਂ ਚਾਰ ਚਾਰ ਕਾਰਜਕਰਤਾ ਇਕੱਠੇ ਹੋ ਕੇ ਵਿਸ਼ਵ ਹਿੰਦੂ ਪਰਿਸ਼ਦ ਦੇ ਬੈਨਰ ਥੱਲੇ ਅਸੀਂ ਇੱਕ ਬੱਸ ਬੁੱਕ ਕੀਤੀ।
ਹੂੰ
ਉਸ ਬੱਸ 'ਚ ਸਾਰੇ ਕਾਰਜਕਰਤਾ ਇਕੱਠੇ ਹੋ ਕੇ ਅਸੀਂ ਅਯੋਧਿਆ ਅੰਦਰ ਉਹਦੇ 'ਚ ਗਏ।
ਜੀ।
ਉਹ ਟਾਈਮ ਸੀਗਾ ਨੌ ਨਵੰਬਰ ਉੱਨੀ ਸੌ ਉਨਾਨਵੇਂ ਦਾ, ਉੱਨੀ ਸੌ ਨੜਿੰਨਵੇਂ।
ਅੱਛਾ।
ਉਹ ਸ਼ਿਲਾਨਿਆਸ ਹੋਣਾ ਸੀ ਉੱਥੇ ਕਿ ਜਿਹੜਾ, ਕਿਉਂਕਿ ਕਾਫੀ ਸਾਲਾਂ ਤੋਂ ਮੰਦਿਰ ਬੰਦ ਸੀਗਾ, ਪੂਜਾ ਹੋ ਰਹੀ ਸੀ ਲੇਕਿਨ ਲੋਕ ਲੱਗਿਆ ਸੀ ਸਰਕਾਰ ਦਾ, ਤੇ ਲੋਕ ਖੋਲ੍ਹਣਾ ਹੈ ਔਰ ਭਗਵਾਨ ਰਾਮ ਦੀ ਪੂਜਾ ਉੱਥੇ ਲਗਾਤਾਰ ਚੱਲੇ।
ਹੂੰ ਅੱਛਾ।
ਤਾਂ ਐਸੀ ਯੋਜਨਾ ਵਿਸ਼ਵ ਹਿੰਦੂ ਪਰਿਸ਼ਦ ਦੇ ਬੈਨਰ ਥੱਲੇ ਬਣਾਈ ਗਈ ਸੀ।
ਜੀ।
ਸਾਰੇ ਸਾਧੂ ਸੰਤ, ਦੇਸ਼ ਦੇ ਸਾਧੂ ਸੰਤ, ਮਹਾਤਮਾ, ਧਰਮਾਚਾਰਿਆ, ਸਾਰਿਆਂ ਨੇ ਮਿਲ ਕੇ ਯੋਜਨਾ ਬਣਾਈ ਸੀ।
ਹੂੰ ਅੱਛਾ।
ਫਿਰ ਅਸੀਂ ਉਸ ਯੋਜਨਾ ਦੇ ਨਿਮਿਤ ਅਸੀਂ ਜਦੋਂ ਉੱਥੇ ਪਹੁੰਚੇ ਤਾਂ ਅੱਠ ਨਵੰਬਰ ਨੂੰ ਅਸੀਂ ਉੱਥੇ ਪਹੁੰਚ ਗਏ ਸੀ।
ਜੀ।
ਤੇ ਨੌ ਨਵੰਬਰ ਉੱਨੀ ਸੌ ਉਨਾਨਵੇਂ ਦਾ ਟਾਈਮ ਸੀਗਾ, ਰਾਤੀ ਪੰਜ ਸਾਢੇ ਪੰਜ ਵਜੇ ਸਾਡੀ ਡਿਊਟੀ ਲੱਗੀ ਅਲੱਗ-ਅਲੱਗ ਸਟੇਟਾਂ ਦੀ, ਕਿ ਪਹਿਲੇ ਇੱਕ ਸਟੇਟ ਜਾਏਗੀ ਫਿਰ ਇੱਕ ਸਟੇਟ ਜਾਏਗੀ।
ਅੱਛਾ।
ਉਹ ਬਾਈ ਚਾਂਸ ਪੰਜਾਬ ਦਾ ਸਾਡਾ ਨੰਬਰ ਪਹਿਲੇ ਸੀਗਾ ਤੇ ਪੰਜਾਬ 'ਚ ਅਸੀਂ ਲੋਕ ਜ਼ਿਆਦਾ ਸਭ ਤੋਂ ਅੱਗੇ ਸੀਗੇ।
ਹੂੰ ਠੀਕ ਹੈ।
ਤੇ ਜਦੋਂ ਅਸੀਂ ਮਤਲਬ ਸਾਨੂੰ ਨਾਰਾਇਣ ਦੱਤ ਤਿਵਾਰੀ ਉੱਥੇ ਮੁੱਖ ਮੰਤਰੀ ਸੀਗੇ ਤੇ ਦੇਸ਼ ਦੇ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਸੀਗੇ।
ਹੂੰ ਹੂੰ ਜੀ ਜੀ।
ਤਾਂ ਸਾਨੂੰ ਸੀਗਾ ਕਿ ਉੱਥੇ ਖੂਬ ਫਾਇਰਿੰਗ ਹੋ ਸਕਦੀ ਹੈ, ਖੂਬ ਕੁਟਾਈ ਹੋ ਸਕਦੀ ਹੈ, ਕਿਉਂਕਿ ਸਰਕਾਰ ਐਸੀ ਸੀਗੀ ਕਿ ਜਿਹੜੀ ਮੁਸਲਿਮ ਪ੍ਰਸਤ ਸਰਕਾਰ ਸੀ ਪਿਓਰ, ਕਿਉਂਕਿ ਉਹ ਕਹਿੰਦੇ ਸੀ ਅਸੀਂ ਰਾਮ ਮੰਦਿਰ ਖੋਲ੍ਹਣਾ ਨਹੀਂ ਜੋ ਮਰਜ਼ੀ ਹੋ ਜੇ।
ਹੂੰ ਹੂੰ ਅੱਛਾ।
ਲੇਕਿਨ ਉੱਥੇ ਕਾਰ ਸੇਵਕ ਜਿਹੜੇ ਪਹੁੰਚੇ ਸੀ, ਉੱਥੇ ਰਾਮ ਭਗਤ ਪਹੁੰਚੇ, ਇੰਨਾ ਜੋਸ਼ ਸੀ ਕਾਰਜਕਰਤਾਵਾਂ ਵਿੱਚ, ਲੋਕਾਂ ਵਿੱਚ, ਤਾਂ ਇਹਨਾਂ ਨੇ ਉਸ ਜੋਸ਼ ਨੂੰ ਦੇਖਦੇ ਹੋਏ ਸਰਕਾਰ ਨੇ ਵੀ ਡਿਸੀਜਨ ਲਿੱਤਾ ਕਿ ਬਹੁਤ ਨੁਕਸਾਨ ਹੋ ਜਾਏਗਾ।
ਹੂੰ ਜੀ
ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਆਪਣਾ ਸਾਨੂੰ ਜਿਹੜੀ ਉੱਥੇ ਪਰਮਿਸ਼ਨ ਦਿੱਤੀ ਵਿਸ਼ਵ ਹਿੰਦੂ ਪਰਿਸ਼ਦ ਦੇ ਬੈਨਰ ਥੱਲੇ, ਤਾਂ ਫਿਰ ਤਾਲਾ ਖੋਲ੍ਹਿਆ ਤੇ ਸਾਰੇ ਜਿੰਨੇ ਕਾਰ ਸੇਵਕ ਸੀ ਸਾਰੇ ਨੇ ਭਗਵਾਨ ਰਾਮ ਦੇ ਅੰਦਰ ਦਰਸ਼ਨ ਕੀਤੇ।
ਹੂੰ ਅੱਛਾ।
ਤੇ ਉਹ ਸ਼ਿਲਾਨਿਆਸ ਦਾ ਟਾਈਮ ਸੀਗਾ ਉਹ।
ਹੂੰ
ਤੇ ਉਹਨਾਂ ਦਿਨਾਂ 'ਚ ਬੜਾ ਆਂਦਾ ਸੀਗਾ ਕਿ ਨਾਰੇ ਲੱਗੇ ਸੀ, ਸੌਗੰਧ ਰਾਮ ਕੀ ਖਾਤੇ ਹੈ, ਮੰਦਿਰ ਵਹੀਂ ਬਣਾਏਂਗੇ।
ਹੂੰ
ਤਾਂ ਉੱਥੋਂ ਚਲਦੇ ਚਲਦੇ ਅੰਦੋਲਨ ਜਦੋਂ ਚੱਲਿਆ ਭਗਵਾਨ ਰਾਮ ਦਾ ਨਾਮ, ਕਿਉਂਕਿ ਜਦੋਂ ਭਗਵਾਨ ਰਾਮ ਦਾ ਨਾਮ ਲੈਂਦੇ ਤਾਂ ਆਟੋਮੈਟਿਕ ਮਨ 'ਚ ਬਹੁਤ ਸੰਤੁਸ਼ਟੀ ਆਉਂਦੀ ਹੈ ਕਿ ਅਸੀਂ ਭਗਵਾਨ ਰਾਮ ਦੇ ਕਿਸੇ ਕੰਮ ਅਸੀਂ ਕੰਮ ਆ ਸਕੀਏ, ਕਿ ਭਗਵਾਨ ਰਾਮ ਦੀ ਕੋਈ ਸੇਵਕ ਕੋਈ ਸੇਵਕ ਬਣ ਕੇ ਕਿਸੇ ਤਰੀਕੇ ਨਾਲ ਸੇਵਾ ਕਰ ਸਕੀਏ।
ਹੂੰ ਹੂੰ
ਜਦੋਂ ਅੰਦੋਲਨ ਸ਼ੁਰੂ ਹੋਇਆ, ਫਿਰ ਸ਼ਿਲਾਨਿਆਸ ਹੋਇਆ, ਅਸੀਂ ਦੋ ਦਿਨ ਉੱਥੇ ਬ੍ਰਹਮ ਸਾਰਾ ਘੁੰਮੇ, ਅਸੀਂ ਅਯੋਧਿਆ ਜੀ ਦੇਖਿਆ ਸਾਰਾ, ਕਿਉਂਕਿ ਬੜਾ ਪ੍ਰਾਚੀਨ ਸ਼ਹਿਰ ਹੈ ਔਰ ਪੂਰੀ ਧਾਰਮਿਕ ਨਗਰੀ ਹੈ ਉੱਥੇ।
ਅੱਛਾ। ਜੀ।
ਉਹਦੇ ਡੇਰੇ ਬਹੁਤ ਹੈ ਸਾਧੂ ਮਹਾਤਮਾ ਦੇ, ਨਾਲ ਨਾਲ ਮੰਦਿਰ ਉੱਥੇ ਸਾਰਾ ਕਿ ਪਿਓਰ ਹਿੰਦੂ ਏਰੀਆ ਹੈ ਸਾਰਾ।
ਅਠਾਰਾਂ ਸਾਲ ਦੀ ਉਮਰ ਸੀ ਤੁਹਾਡੀ ਲਗਭਗ।
ਅਠਾਰਾਂ ਉੱਨੀ ਸਾਲ ਦੀ ਉਮਰ ਸੀ।
ਪਰਿਵਾਰ ਦੇ ਵਿੱਚ ਇਹ ਨਹੀਂ ਰੌਲਾ ਪਿਆ ਵੀ ਤੁਸੀਂ ਕਿਉਂ ਜਾ ਰਹੇ ਹੋ, ਕਿਉਂਕਿ ਉਸ ਵਕਤ ਮਾਹੌਲ ਇਸ ਤਰ੍ਹਾਂ ਦਾ ਸੀ ਕਿ ਬਹੁਤ ਸਾਰੇ ਲੋਕ ਨਹੀਂ ਜਾਣਾ ਚਾਹੁੰਦੇ ਸੀ?
ਪਰਿਵਾਰ ਵਾਲੇ ਰੋਕਦੇ ਸੀ ਕਿ ਮਤਲਬ ਜੇ ਭਗਵਾਨ ਰਾਮ ਦੇ ਆਪਾਂ ਇੱਕ ਵਾਰ ਮੰਦਿਰ ਬਣ ਜਾਏ ਫਿਰ ਦਰਸ਼ਨ ਕਰ ਲਾਂਗੇ।
ਹੂੰ
ਲੇਕਿਨ ਜੋਸ਼ ਜਿਹੜਾ ਜਨੂਨ ਹੁੰਦਾ, ਕਿਉਂਕਿ ਭਗਵਾਨ ਰਾਮ ਨੇ ਬੁਲਾਉਣਾ ਹੈ ਸਾਰਿਆਂ ਨੂੰ, ਇਹਦੇ ਆਪਣੀ ਇੱਛਾ ਕਿਹਦੀ ਨਹੀਂ ਹੁੰਦੀ ਜਾਣ ਦੀ।
ਜੀ। ਹੂੰ
ਜਦੋਂ ਲੱਗਿਆ ਕਿ ਸਾਰੇ ਜਾ ਰਹੇ ਤਾਂ ਅਸੀਂ ਅਸੀਂ ਵੀ ਜਾਈਏ। ਫਿਰ ਘਰਦਿਆਂ ਨੂੰ ਮਨਾਇਆ, ਕੁਛ ਸਾਡੇ ਸੰਘ ਦੇ ਅਧਿਕਾਰੀ ਘਰ ਗੱਲ ਕਰਕੇ ਆਏ ਕਿ ਜਾ ਰਹੇ ਹਾਂ, ਭਗਵਾਨ ਰਾਮ ਦੇ ਕੰਮ ਜਾ ਰਹੇ ਹਾਂ, ਚੰਗੇ ਕੰਮ ਜਾ ਰਹੇ ਹਾਂ।
ਅੱਛਾ। ਪਰ ਇਹ ਪਤਾ ਸੀ ਵੀ ਉੱਥੇ ਕੁਝ ਵੀ ਹੋ ਸਕਦਾ, ਸ਼ਹੀਦੀ ਵੀ ਹੋ ਸਕਦੀ ਸੀ?
ਕੁਛ ਵੀ ਹੋ ਸਕਦਾ ਹੈ ਜੀ, ਕਿਉਂਕਿ ਜਦੋਂ ਮਾਹੌਲ ਐਸਾ ਸੀਗਾ, ਇੱਕ ਤਰ੍ਹਾਂ ਦਾ ਪ੍ਰੋਟੈਸਟ ਕਰਨ ਜਾ ਰਹੇ ਸੀ ਕਿ ਭਗਵਾਨ ਰਾਮ ਦਾ ਮੰਦਿਰ ਬੰਦ ਹੈ ਔਰ ਮਸਜਿਦ ਹੈ ਉੱਥੇ, ਤੇ ਉਹ ਢਾਂਚੇ ਦੇ ਅੰਦਰ ਅਸੀਂ ਭਗਵਾਨ ਰਾਮ ਦਾ ਮੰਦਿਰ ਦੀ ਪੂਜਾ ਸ਼ੁਰੂ ਕਰਨੀ ਹੈ।
ਹੂੰ ਜੀ। ਹੂੰ
ਨੈਚੁਰਲੀ ਸਾਰੇ ਦੇਸ਼ ਚੋਂ ਹੀ ਕਾਰਜਕਰਤਾ ਸਾਰੇ ਹੀ ਸੋਚ ਕੇ ਆਏ ਸੀਗੇ ਕਿ ਕੁਛ ਵੀ ਹੋ ਸਕਦਾ ਹੈ। ਉਸ ਵੇਲੇ
ਢਾਂਚੇ ਦੀ ਗੱਲ ਕਰੀਏ, ਜਦੋਂ ਉਸ ਵਕਤ ਢਾਂਚਾ ਸੀ ਮੌਜੂਦ ਉੱਥੇ, ਤੇ ਉਦੋਂ ਵੀ ਤੁਸੀਂ ਅੱਗੇ ਵੱਧ ਕੇ ਮੂਹਰੇ ਹੋਏ?
ਉਹ ਬਾਨਵੇਂ ਚ ਹੋਇਆ ਸੀ, ਉਸ ਤੋਂ ਪਹਿਲਾਂ ਵੀ ਅੰਦੋਲਨ ਕਾਫੀ ਚੱਲਿਆ, ਕਿਉਂਕਿ ਜਦੋਂ ਉੱਨੀ ਸੌ ਨੱਬੇ ਚ ਮੁਲਾਇਮ ਸਿੰਘ ਮੁੱਖ ਮੰਤਰੀ ਬਣੇ ਤਾਂ ਉਸ ਵੇਲੇ ਯੋਜਨਾ ਸੀਗੀ ਕਿ ਉਹ ਕਾਰ ਸੇਵਾ ਸ਼ੁਰੂ ਕਰਨੀ ਹੈ।
ਅੱਛਾ। ਹੂੰ ਅੱਛਾ।
ਤੀਹ ਅਕਤੂਬਰ ਉੱਨੀ ਸੌ ਨੱਬੇ ਦੀ ਡੇਟ ਸੀਗੀ, ਤੀਹ ਅਕਤੂਬਰ ਤੱਕ ਨੂੰ ਆਪਾਂ ਕਾਰ ਸੇਵਾ ਸ਼ੁਰੂ ਕਰਾਂਗੇ।
ਜੀ।
ਲੇਕਿਨ ਮੁਲਾਇਮ ਸਿੰਘ ਸਰਕਾਰ ਨੇ ਅਨਾਉਂਸ ਕਰਤਾ ਸੀਗਾ ਕਿ ਇੱਥੇ ਕੋਈ ਪੰਛੀ ਪਰ ਵੀ ਨਹੀਂ ਮਾਰ ਸਕਦਾ ਤੇ ਕੋਈ ਨਾ ਅਸੀਂ ਕਿਸੇ ਨੂੰ ਉੱਥੇ ਹਿੱਲਣ ਦਾਂਗੇ।
ਅੱਛਾ। ਹੂੰ
ਉਹਨਾਂ ਨੇ ਕਰਫਿਊ ਲਾਤਾ, ਪੂਰੇ ਯੂਪੀ 'ਚ ਕਰਫਿਊ ਸੀਗਾ।
ਜੀ।
ਲੇਕਿਨ ਅਸੀਂ ਲੋਕ ਜਦੋਂ ਅਸੀਂ ਪਟਿਆਲੇ ਤੋਂ ਚੱਲੇ ਸਾਰੇ, ਤਾਂ ਇਹ ਸੋਚ ਕੇ ਚੱਲੇ ਸੀਗੇ ਕਿ ਮਤਲਬ ਕਸਮ ਖਾ ਕੇ ਆਏ ਸੀ ਉਹਨਾਂ ਨੜਿੰਨਵੇਂ ਚ ਕਿ ਸੌਗੰਧ ਰਾਮ ਕੀ ਖਾਤੇ ਹੈ, ਮੰਦਿਰ ਵਹੀਂ ਬਣਾਏਂਗੇ।
ਹੂੰ ਹੂੰ ਜੀ ਜੀ।
ਜਦੋਂ ਇਹ ਗੱਲਾਂ ਚੱਲੀਆਂ ਉੱਥੇ ਤਾਂ ਮਨ ਚ ਆਉਂਦਾ ਸੀਗਾ ਕਿ ਨਹੀਂ ਭਾਈ, ਆਪਾਂ ਭਗਵਾਨ ਰਾਮ ਦੇ ਨਾਮ ਦੀ ਕਸਮ ਖਾਈ ਹੋਈ ਹੈ ਤੇ ਆਪਾਂ ਘੱਟੋ ਘੱਟ ਜਿੰਨੀ ਕੁ ਕਰ ਸਕਦੇ ਹਾਂ ਅਸੀਂ ਘੱਟੋ ਪਹੁੰਚ ਤਾਂ ਸਕਦੇ ਹੀ ਹਾਂ ਉੱਥੇ।
ਹੂੰ ਅੱਗੇ ਤਾਂ ਕਸਮ ਦੀ ਬੜੀ ਵੈਲਿਊ ਹੁੰਦੀ ਸੀ, ਜੇ ਬੰਦਾ ਕਸਮ ਖਾ ਲੈਂਦਾ ਸੀ ਤੇ ਜ਼ੁਬਾਨ ਦੀ ਵੀ ਵੈਲਿਊ ਹੁੰਦੀ ਸੀ।
ਉਹ ਨਾਰੇ ਲੱਗਦੇ ਸੀ ਜਦੋਂ ਸੌਗੰਧ ਰਾਮ ਕੀ ਖਾਤੇ ਹੈ, ਮੰਦਿਰ ਵਹੀਂ ਬਣਾਏਂਗੇ, ਮਰ ਜਾਏਂਗੇ ਮਿਟ ਜਾਏਂਗੇ, ਮੰਦਿਰ ਵਹੀਂ ਬਣਾਏਂਗੇ।
ਹੂੰ
ਤਾਂ ਅਸੀਂ ਨਾਰੇ ਲੱਗਦੇ ਸੀ ਤਾਂ ਮਨ 'ਚ ਤਾਂ ਜੋਸ਼ ਤਾਂ ਆਉਂਦਾ ਸੀਗਾ ਕਿ ਅਸੀਂ ਕਸਮ ਖਾ ਕੇ ਬੈਠੇ ਹਾਂ, ਘਰ ਬੈਠੇ ਹਾਂ, ਤਾਂ ਭਗਵਾਨ ਰਾਮ ਨੇ ਚਲੋ ਕਰ ਚੱਲ ਰਿਹਾ ਤਾਂ ਉਹਨਾਂ ਦੀ ਆਵਾਜ਼ ਆਉਂਦੀ ਹੈ, ਜ਼ਰੂਰ ਦਰਸ਼ਨ ਕਰਨ ਜਾਣੇ ਚਾਹੀਦੇ।
ਉਮਰ ਵੀ ਇਸ ਤਰ੍ਹਾਂ ਦੀ ਸੀ, ਅਠਾਰਾਂ ਸਾਲ ਦੀ।
ਟੀਮ ਅੱਛੀ ਸੀ, ਕਾਰਜਕਰਤਾ ਸੀ, ਜੋਸ਼ ਸੀ ਸਾਰੇ 'ਚ।
ਹੂੰ
ਤੇ ਜਦੋਂ ਅਸੀਂ ਚੱਲੇ ਘਰੋਂ ਤਾਂ ਉਸ ਵੇਲੇ ਤਾਂ ਪੂਰਾ, ਕਿਉਂਕਿ ਅਸੀਂ ਨੜਿੰਨਵੇਂ 'ਚ ਸ਼ਿਲਾਨਿਆਸ ਕਰਕੇ ਜਦੋਂ ਹੋ ਗਿਆ ਸੀ, ਉਸ ਤੋਂ ਬਾਅਦ ਲਗਾਤਾਰ ਕੰਪੇਨ ਚੱਲੀ ਕਿ ਇੱਕ ਰੁਪਈਆ ਦੇ ਦੇ ਭਈਆ ਰਾਮਸ਼ਿਲਾ ਕੇ ਨਾਮ ਕਾ।
ਜੀ। ਹੂੰ ਜੀ
ਅਸੀਂ ਉਸ ਵੇਲੇ ਇੱਕ ਇੱਕ ਰੁਪਈਆ ਘਰਾਂ 'ਚ ਇਕੱਠਾ ਕੀਤਾ ਪੂਰੇ ਦੇਸ਼ 'ਚ, ਰਾਮਸ਼ਿਲਾ ਦੇ ਨਾਮ ਦਾ ਇਕੱਠੀ ਕੀਤੀ, ਰਾਮਸ਼ਿਲਾ ਬਣੇਗੀ, ਉਹਦੇ ਨਾਲ ਮੰਦਿਰ ਬਣੇਗਾ।
ਅੱਛਾ। ਜੀ।
ਤਾਂ ਉਸ ਵੇਲੇ ਬੜੇ ਅੰਦੋਲਨ ਚੱਲਿਆ, ਬਹੁਤ ਜ਼ਿਆਦਾ ਕੰਪੇਨ ਚੱਲੀ ਪੂਰੇ ਹਿੰਦੁਸਤਾਨ 'ਚ ਹਿੰਦੂ ਸਮਾਜ ਨੂੰ ਜਾਗਰਿਤ ਕਰਨ ਲਈ।
ਹੂੰ
ਤਾਂ ਉਸ ਵੇਲੇ ਇੱਕ ਗੀਤ ਚੱਲਿਆ ਸੀਗਾ, ਇੱਕ ਰੁਪਈਆ ਦੇ ਦੇ ਰੁਪਈਆ ਰਾਮਸ਼ਿਲਾ ਕੇ ਨਾਮ ਕਾ, ਰਾਮ ਕੇ ਮੰਦਿਰ ਮੇ ਲੱਗ ਜਾਏਗਾ ਪੱਥਰ ਤੇਰੇ ਨਾਮ ਕਾ।
ਹੂੰ
ਤਾਂ ਕਾਰਜਕਰਤਾ ਜਦੋਂ ਜਾਂਦੇ ਸੀ ਮਾਰਕੀਟ 'ਚ ਗੀਤ ਬੋਲਦੇ ਹੋਏ, ਤਾਂ ਲੋਕਾਂ 'ਚ ਇੰਨਾ ਉਤਸ਼ਾਹ ਸੀ, ਤਾਂ ਲੋਕ ਆਪਣੇ ਆਪ ਉੱਠ ਕੇ ਆਉਂਦੇ ਸੀ ਕਿ ਨਹੀਂ, ਮੇਰੀ ਮੇਰੇ ਦਸ ਇੱਟਾਂ ਹੋ ਗਈਆਂ, ਨਹੀਂ ਮੇਰੇ ਪੰਜ ਇੱਟਾਂ ਹੋ ਗਈਆਂ, ਮੇਰੀਆਂ ਦੋ ਇੱਟਾਂ ਦੇ ਪੈਸੇ।
ਹੂੰ
ਤਾਂ ਸਾਰਿਆਂ ਦਾ ਸਹਿਯੋਗ ਮਿਲਿਆ ਉਸ ਵੇਲੇ।
ਅੱਛਾ।
ਔਰ ਇੱਟਾਂ ਉੱਥੇ ਜਿਹੜੇ ਸ਼ਿਲਾ ਰਾਮਸ਼ਿਲਾ ਬਣੀ ਆ, ਤਾਂ ਰਾਮਸ਼ਿਲਾ ਉੱਥੇ ਹੁਣ ਲੱਗ ਰਹੀ ਹੈ ਸਾਰੇ ਮੰਦਿਰ 'ਚ ਉਸ ਵੇਲੇ।
ਹੂੰ ਅੱਛਾ। ਸੋ ਮਿਹਨਤ ਉਹ ਵਾਲੀ ਹੁਣ ਸਫਲ ਹੋਈ ਹੈ, ਪੰਜ ਸੌ ਸਾਲ ਲੱਗ ਗਏ, ਪਰ ਤੁਹਾਨੂੰ ਵੀ ਚਲੋ ਕਾਫੀ ਦੇਰ ਇੰਤਜ਼ਾਰ ਕਰਨਾ ਪਿਆ।
ਇੰਤਜ਼ਾਰ ਕਰਨ ਦੀ ਨੌਬਤ ਤਾਂ ਆਈ ਕਿਉਂਕਿ ਜਿਹੜੇ ਪਿਛਲੀਆਂ ਸਰਕਾਰਾਂ ਰਹੀਆਂ, ਕਿਸੇ ਨੇ ਵੀ ਮਤਲਬ ਭਗਵਾਨ ਰਾਮ ਦੇ ਮੰਦਿਰ ਵੱਲ ਸੋਚਿਆ ਨਹੀਂ।
ਹੂੰ ਜੀ।
ਕਿਉਂਕਿ ਜਦੋਂ ਅਸੀਂ ਉੱਥੇ ਸੋਚਦੇ ਸੀ, ਨੱਬੇ 'ਚ ਗਏ, ਇਕਾਨਵੇਂ 'ਚ ਗਏ, ਬਾਨਵੇਂ 'ਚ ਗਏ, ਕਿ ਜਦੋਂ ਅਸੀਂ ਕਸਮ ਖਾਂਦੇ ਸੀ ਕਿ ਸੌਗੰਧ ਰਾਮ ਕੇ ਖਾਤੇ ਹੈ, ਮੰਦਿਰ ਵਹੀਂ ਬਣਾਏਂਗੇ। ਫਿਰ ਅਸੀਂ ਜਦੋਂ ਜਨਮ ਭੂਮੀ ਤੇ ਪਹੁੰਚੇ ਭਗਵਾਨ ਰਾਮ ਦੀ, ਉੱਥੇ ਫਿਰ ਕਸਮ ਖਾ ਕੇ ਆਂਦੇ ਸੀਗੇ ਕਿ ਸੌਗੰਧ ਰਾਮ ਕੀ ਖਾਤੇ ਹੈ, ਮੰਦਿਰ ਯਹੀਂ ਬਣਾਏਂਗੇ, ਫਿਰ ਲਾਠੀ ਗੋਲੀ ਖਾਏਂਗੇ, ਮੰਦਿਰ ਯਹੀਂ ਬਣਾਏਂਗੇ।
ਜੀ, ਹੂੰ
ਤਾਂ ਐਸੇ ਕਸਮਾਂ ਖਾਂਦੇ ਸੀਗੇ ਤਾਂ ਮਨ ਚ ਆਂਦਾ ਸੀਗਾ ਕਿ ਯਾਰ ਜਿਹੜੇ ਓਪੋਜੀਸ਼ਨ ਜਦੋਂ ਬੋਲਦੇ ਸੀਗੇ ਪਾਰਟੀਆਂ ਜਾਂ ਟੀਵੀ ਚ ਆਉਂਦੇ ਸਾਰਾ ਕਿ ਇਹ ਮੰਦਿਰ ਨਹੀਂ ਬਣਾਏਂਗੇ ਜੀ, ਮਤਲਬ ਡੇਟ ਨਹੀਂ ਬਤਾਏਂਗੇ, ਤਾਂ ਮਨ ਚ ਬੜਾ ਜਿਹਾ ਪੀੜਾ ਜਿਹਾ ਹੁੰਦੀ ਸੀ ਕਿ ਯਾਰ ਕਿਉਂ ਲੇਟ ਹੋ ਰਿਹਾ ਮੰਦਿਰ।
ਹੂੰ ਹੂੰ ਹੂੰ
ਮੰਦਿਰ ਬਣਨਾ ਹੀ ਹੈ, ਭਗਵਾਨ ਰਾਮ ਨੇ ਆਪਣੇ ਆਪ ਹੀ ਬਣਾਉਣਾ ਹੈ, ਇਹ ਤਾਂ ਕੋਈ ਕਿਤੇ ਕਹਿਣ ਤੇ ਬਣਨਾ ਨਹੀਂ, ਭਗਵਾਨ ਰਾਮ ਦਾ ਆਸ਼ੀਰਵਾਦ ਹੋਇਆ, ਭਗਵਾਨ ਰਾਮ ਨੇ ਬਣਾਉਣਾ ਹੈ ਸਾਰਾ ਕੁਝ।
ਹੂੰ ਜੀ ਜੀ।
ਤੇ ਲੇਕਿਨ ਮਨ 'ਚ ਬੜੀ ਪੀੜਾ ਹੁੰਦੀ ਸੀ ਕਿ ਕਦੋਂ ਸ਼ੁਰੂ ਹੋਏਗਾ, ਕਦੋਂ ਸ਼ੁਰੂ ਹੋਏਗਾ।
ਤੁਸੀਂ ਕਿੰਨੇ ਕੁ ਵਾਰ ਉੱਥੇ ਲਾਠੀਆਂ ਖਾਧੀਆਂ?
ਦੇਖੋ, ਨੱਬੇ 'ਚ ਜੋ ਸਾਡਾ ਸੰਘਰਸ਼ ਹੋਇਆ, ਨੱਬੇ 'ਚ ਜ਼ਿਆਦਾ ਸੰਘਰਸ਼ ਹੋਇਆ, ਕਿਉਂਕਿ ਜਦੋਂ ਲਾਠੀਆਂ ਬਹੁਤ ਉੱਥੇ ਫਾਇਰਿੰਗ ਹੋਈ, ਕਰਫਿਊ ਲੱਗਿਆ ਸੀਗਾ, ਉਹਨਾਂ ਨੇ ਕਿਹਾ ਸੀ ਅਸੀਂ ਪਰਿੰਦਾ ਪਰ ਵੀ ਨਹੀਂ ਮਾਰ ਸਕਦਾ।
ਅੱਛਾ।
ਤਾਂ ਮਨ 'ਚ ਸੀਗਾ ਕਿ ਨਹੀਂ ਯਾਰ, ਅਸੀਂ ਤਾਂ ਉੱਥੇ ਦਰਸ਼ਨ ਕਰਨੇ ਕਰਨੇ ਆ ਭਗਵਾਨ ਦੇ, ਤੇ ਹਿੰਦੁਸਤਾਨ 'ਚ ਭਗਵਾਨ ਰਾਮ ਕੇ ਦਰਸ਼ਨ ਨਹੀਂ ਕਰਾਂਗੇ ਕਿੱਥੇ ਕਰਾਂਗੇ ਜਾ ਕੇ।
ਹੂੰ
ਤਾਂ ਐਸੀ ਮਨ 'ਚ ਸੀਗੀ ਬੜਾ। ਤਾਂ ਜਦੋਂ ਉੱਥੇ ਅਸੀਂ ਪਹੁੰਚੇ, ਬਹੁਤ ਫਾਇਰਿੰਗ ਹੋਈ, ਅਸੀਂ ਬੜਾ ਔਖਾ ਪਹੁੰਚੇ ਉੱਥੇ।
ਜੀ, ਅੱਛਾ।
ਹਫਤਾ ਹਫਤਾ ਲਗਾਤਾਰ ਰਾਤ ਨੂੰ ਜਾਗੇ ਅਸੀਂ।
ਹੂੰ
ਇੱਕ ਵਾਰ ਤਾਂ ਅਸੀਂ ਰਾਤੀ ਜਦੋਂ ਨੱਬੇ 'ਚ ਜਾ ਰਹੇ ਸੀ, ਤਾਂ ਕਿਉਂਕਿ ਟ੍ਰੇਨਾਂ ਸਾਰੀਆਂ ਬੰਦ ਹੋ ਗਈਆਂ ਸੀਗੀਆਂ, ਸਭ ਬੰਦ ਸੀ, ਲੇਕਿਨ ਮਨ 'ਚ ਇਹ ਸੀਗਾ ਕਿ ਜਾਣਾ ਹੈ।
ਜੀ,
ਅਸੀਂ ਪੈਦਲ ਚੱਲ ਪਏ।
ਅੱਛਾ।
ਰਾਤ ਨੂੰ ਕੋਈ ਜਗ੍ਹਾ ਹੈ ਨਹੀਂ ਸੀ ਉੱਥੇ ਸੌਣ ਦੀ, ਠੰਡ ਸੀ ਪੂਰੀ।
ਹੂੰ
ਫਿਰ ਅਸੀਂ ਸਾਰਿਆਂ ਨੇ ਕਿ ਚਲੋ ਕੋਈ ਕਿੱਥੇ ਜਗ੍ਹਾ ਮਿਲ ਗਈ ਸੌਣ ਦੀ, ਲੇਕਿਨ ਉਹ ਡਰ ਇਹ ਸੀਗਾ ਕਿ ਪੁਲਿਸ ਅਰੈਸਟ ਕਰੇਗੀ।
ਹਾਂ ਹਾਂ
ਤਾਂ ਅਸੀਂ ਉੱਥੇ ਇੱਕ ਦੁਕਾਨਦਾਰ ਨੂੰ ਰਿਕੁਐਸਟ ਕੀਤੀ ਕਿ ਕਾਰ ਸੇਵਕ ਆਇਆ ਸੀ। ਜਦੋਂ ਕਾਰ ਸੇਵਕ ਸੁਣਿਆ, ਉਹਨੇ ਸਾਨੂੰ ਅੰਦਰ ਬਿਠਾਇਆ ਆਪਣੀ ਦੁਕਾਨ ਤੇ, ਕਰਿਆਨੇ ਦੀ ਦੁਕਾਨ ਸੀ ਛੋਟੀ ਜਿਹੀ।
ਹੂੰ
ਉਹ ਸਾਨੂੰ ਰਾਤੀ ਜਾਣ ਵਿੱਚ ਚਾਬੀ ਦੇ ਗਿਆ ਕਿ ਤੁਸੀਂ ਰਾਤੀ ਸੋਵੋ ਤੇ ਮੈਂ ਸਵੇਰੇ ਮੈਂ ਆਪ ਹੀ ਖੋਲਾਂਗਾ ਆ ਕੇ।
ਅੱਛਾ। ਹੂੰ
ਤਾਂ ਸ਼ਟਰ ਖੋਲ੍ਹਿਆ, ਸਵੇਰੇ ਆਪਣਾ ਨਾਸ਼ਤਾ ਬਣਾ ਕੇ ਲਿਆਏ ਸਾਡੇ ਵਾਸਤੇ ਤੇ ਚਾਹ ਲੈ ਕੇ ਆਏ। ਤਾਂ ਅਸੀਂ ਉੱਥੋਂ ਚਾਹ ਪੀ ਕੇ ਫਿਰ ਅਸੀਂ ਨਿਕਲੇ ਉੱਥੋਂ। ਫਿਰ ਰਸਤੇ ਜਿਹੜੇ ਜਿਹੜੇ ਪਿੰਡਾਂ ਜਾਂਦੇ ਰਹੇ, ਪਿੰਡਾਂ ਵਾਲੇ ਲੋਕਾਂ ਨੇ ਇੰਨਾ ਜ਼ਬਰਦਸਤ ਸਵਾਗਤ ਕੀਤਾ ਕਾਰ ਸੇਵਕਾਂ ਦਾ।
ਹੂੰ
ਤੇ ਮਤਲਬ ਈਵਨ ਇਹ ਸੀਗਾ ਕਿ ਜਿਵੇਂ ਕੱਪੜੇ ਪਾਏ ਹੁੰਦੇ ਸੀਗੇ, ਕੱਪੜੇ ਪਾ ਕੇ ਇੱਕ ਤਾਂ ਅਸੀਂ ਸਕੂਲ 'ਚ ਠਹਿਰੇ ਹੋਏ ਸੀਗੇ, ਉਹ ਕੱਪੜੇ ਚੇਂਜ ਕੀਤੇ, ਕੱਪੜੇ ਸਾਡੇ ਮੈਲੇ ਹੋ ਗਏ ਸੀਗੇ।
ਜੀ,
ਤਾਂ ਫਿਰ ਅਸੀਂ ਇੱਕ ਉੱਥੇ ਜਿਹੜੇ ਗ੍ਰਾਮੀਣ ਸੀਗੇ ਦੋ ਤਿੰਨ ਪਿੰਡ ਉੱਥੇ ਸੀਤਾਪੁਰ ਦੇ ਨੇੜੇ ਤੋਂ ਪਹਿਲਾਂ ਸੀਗਾ ਪਿੰਡ।
ਹੂੰ ਅੱਛਾ।
ਉੱਥੇ ਅਸੀਂ ਉਸ ਪਿੰਡ 'ਚ ਗੱਲ ਹੋਈ ਤਾਂ ਉਹਨਾਂ ਨੇ ਫਿਰ ਇੱਕ ਦੋ ਲੋਕਾਂ ਨੂੰ ਕਿਹਾ ਉੱਥੇ, ਉਹਨਾਂ ਸਾਡੇ ਕੱਪੜੇ ਸਾਰਿਆਂ ਦੇ ਕਾਰ ਸੇਵਕਾਂ ਦੇ ਪੰਦਰਾਂ ਵੀਹ ਲੋਕ ਪੱਚੀ ਲੋਕ ਸੀਗੇ, ਸਾਰੇ ਕੱਪੜੇ ਧੋ ਕੇ ਸਾਨੂੰ ਪੈਕ ਮਤਲਬ ਪ੍ਰੈਸ ਕਰਕੇ ਵੀ ਦੇ ਕੇ ਗਏ।
ਹੂੰ ਹੂੰ ਮਤਲਬ ਸੇਵਾ ਕਰਦੇ, ਸੇਵਾ ਭਾਵ ਬੜਾ ਸੀ।
ਪੂਰੀ ਸੇਵਾ ਉਹਨਾਂ ਨੇ ਕੀਤੀ ਜੀ, ਜਿੰਨ ਮਤਲਬ ਪ੍ਰਸ਼ਾਸਨ ਵੱਲੋਂ ਕੋਈ ਕਮੀ ਨਹੀਂ ਸੀ। ਪੁਲਿਸ ਜਿਹੜੀ ਸੀ ਉੱਥੇ ਲੋਕਲ ਪੁਲਿਸ ਉੱਤਰ ਪ੍ਰਦੇਸ਼ ਦੀ, ਉਹਨਾਂ ਨੇ ਕਾਰ ਸੇਵਕਾਂ ਦਾ ਬਹੁਤ ਸਾਥ ਦਿੱਤਾ।
ਅੱਛਾ।
ਲੇਕਿਨ ਕੁਛ ਸੀਗਾ ਜਿੱਥੇ ਫਾਇਰਿੰਗ ਹੋਈ, ਉਹ ਕਿਉਂ ਹੋਈ ਇਹ ਸਾਰਾ ਮੁਲਾਇਮ ਸਿੰਘ ਸਰਕਾਰ ਦੇ ਆਰਡਰ ਤੇ ਹੋਇਆ। ਜਦੋਂ ਅਯੋਧਿਆ ਦੇ ਵਿੱਚ ਫਾਇਰਿੰਗ ਹੋਈ ਹੈ, ਮੇਨ ਬਾਹਰ ਕਿੱਥੇ ਨਹੀਂ ਹੋਈ।
ਅੱਛਾ।
ਤੇ ਬਹੁਤ ਲੋਕ ਕਾਰ ਸੇਵਕ ਮਰੇ ਉੱਥੇ। ਸਰਯੂ ਨਦੀ ਦਾ ਪੁਲ ਸੀਗਾ, ਪੁਲ ਦੇ ਪੁਲ ਦੇ ਜਿੰਨੇ ਲੋਕ ਸੀਗੇ ਸਾਰੇ ਬੋਰੀਆਂ 'ਚ ਬੰਦ ਕਰ ਕਰਕੇ ਇਹਨਾਂ ਨੇ ਸਰਯੂ 'ਚ ਫੈਂਕੇ ਸੀ ਉਹਨਾਂ ਟਾਈਮ, ਨਦੀ ਸੁੱਟਤੇ ਸੀ।
ਹੂੰ ਨਦੀ ਸਿੱਟ ਤੇ? ਅੱਛਾ।
ਮਤਲਬ ਇੰਨਾ ਅਤਿਆਚਾਰ ਕੀਤਾ ਜੀ, ਉਹ ਅਤਿਆਚਾਰ ਜਿਹੜਾ ਸੀਗਾ ਨਾ ਜੀ, ਉਹ ਅਤਿਆਚਾਰ ਮਤਲਬ ਦੇਖਿਆ ਨਹੀਂ ਕਦੀ ਅਸੀਂ।
ਹੂੰ
ਇੰਨਾ ਫਾਇਰਿੰਗ, ਇੰਨੇ ਗੋ ਲੋਕ ਮਰੇ, ਕਾਰ ਸੇਵਕ ਕਿੰਨੇ, ਮਤਲਬ ਐਂ ਲੱਗ ਰਿਹਾ ਸੀ ਕਿ ਜਦ ਨਾਲ ਜਾ ਰਹੇ ਹੁੰਦੇ ਸੀਗੇ ਤੇ ਉਹ ਉਹਦੇ ਗੋਲੀ ਲੱਗ ਗਈ ਜੀ, ਉਹਦੇ ਗੋਲੀ ਲੱਗ ਗਈ, ਐਂ ਹੁੰਦਾ ਸੀ ਹਾਲ।
ਅੱਛਾ।
ਖੈਰ ਉਹ ਪਰਮਾਤਮਾ ਨੇ ਆਵਾਜ਼ ਸੁਣੀ।
ਹੂੰ
ਫਿਰ ਦੇਸ਼ 'ਚ ਹੁਣ ਹਿੰਦੂਵਾਦੀ ਸਰਕਾਰ ਆਈ ਹੈ ਤਾਂ ਹੁਣ ਮੰਦਿਰ ਬਣਨਾ ਸ਼ੁਰੂ ਹੋਇਆ। ਜਦੋਂ ਪੰਜ ਅਗਸਤ ਦੋ ਹਜ਼ਾਰ ਵੀਹ ਨੂੰ
ਤੇ ਤੁਸੀਂ ਕਹਿੰਦੇ ਹੋ ਬੋਰੀਆਂ 'ਚ ਪਾ ਕੇ ਨੀਚੇ ਸੁੱਟ ਦਿੰਦੇ ਸੀ। ਸਰਾਓ ਨਦੀ ਜਿਹੜੀ ਸਰਯੂ ਨਦੀ ਚੱਲਦੀ ਹੈ, ਫਲਾਈਓਵਰ ਦੇ ਉੱਪਰੋਂ ਇਸ ਪਾਸੇ ਆਉਂਦੇ ਆ, ਤੇ ਉਸ ਨਦੀ 'ਚ ਸੁੱਟ ਦਿੰਦੇ ਸੀ।
ਸਰਯੂ ਨਦੀ ਦੇ ਉੱਪਰ ਹੀ ਉਸ 'ਚ, ਕਿਉਂਕਿ ਦੇਖੋ ਨਾ ਜਦੋਂ ਅਸੀਂ ਅਗਲੇ ਦੋ ਚਾਰ ਦਿਨ ਤੱਕ ਅਸੀਂ ਇਹ ਸੀਗਾ ਕਿ ਬੋਰੀਆਂ ਅਸੀਂ ਆਪ ਉੱਥੋਂ ਨਿਕ- ਨਿਕਲਦੇ ਸੀਗੀਆਂ, ਲਾਸ਼ ਹੀ ਭਰੀਆਂ ਹੋਈਆਂ, ਕਿਉਂਕਿ ਉੱਥੋਂ ਗੇਰੀਆਂ ਜਦੋਂ ਉਹਨਾਂ ਨੇ ਕੁਝ ਬਹਿ ਗਿਆ, ਪਾਣੀ ਬਹੁਤ ਤੇਜ਼ ਸੀ, ਕੁਝ ਬਹਿ ਗਏ, ਕੁਝ ਰਹਿ ਗਏ, ਕੁਝ ਨਹਾਉਂਦੇ, ਕੁਝ ਜਿਵੇਂ ਕਾਰ ਸੇਵਕ ਨਹਾਉਂਦੇ ਸੀ ਉੱਥੇ ਰਹੇ ਅਸੀਂ ਕੈਂਪ 'ਚ ਜਿਵੇਂ, ਤੇ ਉੱਥੇ ਨਹਾਉਂਦੇ ਸੀਗੇ ਤਾਂ ਬੋਰੀਆਂ ਬੋਰੀਆਂ ਲਾਸ਼ਾਂ ਦੇ ਨਿਕਲਦੇ ਸੀ ਵਿੱਚੋਂ।
ਹਾਂ। ਹੂੰ ਜੀ। ਅੱਛਾ, ਆਪ ਦੇਖਿਆ ਤੁਸੀਂ?
ਆਪ ਦੇਖੀਏ ਉੱਥੇ।
ਫਿਰ ਤੁਹਾਨੂੰ ਜੇਲ੍ਹ ਕਦੋਂ, ਮਤਲਬ ਡੱਕਿਆ ਕਦੋਂ ਗਿਆ ਤੁਹਾਨੂੰ ਜੇਲ੍ਹ 'ਚ?
ਸਾਨੂੰ ਜਦੋਂ ਅਸੀਂ ਚੱਲੇ ਸੀ ਤਾਂ ਸਾਨੂੰ ਸੀਤਾਪੁਰ ਰੋਕ ਲਿਆ ਸੀ।
ਅੱਛਾ।
ਸੀਤਾਪੁਰ ਜੇਲ੍ਹ 'ਚ ਸਾਨੂੰ ਉਹਨਾਂ ਨੇ ਅਰੈਸਟ ਕੀਤਾ।
ਹੂੰ
ਤਿੰਨ ਦਿਨ ਅਸੀਂ ਉੱਥੇ ਰਹੇ ਪਹਿਲਾਂ ਸੀਤਾਪੁਰ ਜੇਲ੍ਹ 'ਚ। ਫਿਰ ਰਾਤ ਨੂੰ ਜਦੋਂ, ਕਿਉਂਕਿ ਉੱਥੇ ਸਾਰਾ ਕਾਰ ਸੇਵਕਾਂ ਜੇਲ੍ਹ ਭਰੀ ਹੋਈ ਸੀ, ਫੁੱਲ ਸੀ ਜੇਲ੍ਹ।
ਹੂੰ
ਇਹ ਲਾਓ ਕਿ ਤੁਸੀਂ ਅਗਰ ਹਜ਼ਾਰ ਕਾਰਿਆਕਰਤਾ ਦੀ, ਹਜ਼ਾਰ ਲੋਕਾਂ ਦੇ ਰਹਿਣ ਦੀ ਅਰੇਂਜਮੈਂਟ ਸੀ ਤਾਂ ਦੋ ਹਜ਼ਾਰ ਢਾਈ ਹਜ਼ਾਰ ਉੱਤੇ ਕਾਰ ਸੇਵਕ ਭਰੇ ਹੋਏ ਸੀ ਜੇਲ੍ਹ, ਬੁਰਾ ਹਾਲ ਸੀ।
ਤੁਹਾਨੂੰ ਤੁਹਾਨੂੰ ਕੇ ਭਰ ਦਿੰਦੇ ਸੀ ਜੇਲ੍ਹ? ਅੱਛਾ।
ਅਸੀਂ ਉਹਦੇ ਕੁਛ ਟਾਈਮ ਰਹੇ, ਤਿੰਨ ਚਾਰ ਦਿਨ ਉੱਥੇ ਰਹੇ ਅਸੀਂ। ਉਸ ਤੋਂ ਬਾਅਦ ਕਾਰ ਸੇਵਕਾਂ ਨੇ ਸਾਰਿਆਂ ਨੇ ਮਿਲ ਕੇ ਜੇਲ੍ਹ ਤੋੜਤੀ, ਕਿਉਂਕਿ ਤੰਗ ਬਹੁਤ ਜ਼ਿਆਦਾ ਸੀ ਕਿ ਅਯੋਧਿਆ ਪਹੁੰਚਣਾ ਜਿਵੇਂ ਮਰਜ਼ੀ ਕਰਕੇ।
ਅੱਛਾ। ਹੂੰ
ਜਦੋਂ ਜੇਲ੍ਹ ਦਾ ਲੋਕ ਤੁੜਿਆ ਤਾਂ ਸਾਰੇ ਨਿਕਲ ਰਹੇ ਸੀ, ਅਸੀਂ ਵਿੱਚੋਂ ਨਿਕਲ ਗਏ।
ਜੀ ਜੀ।
ਅਸੀਂ ਨਿਕਲ ਗਏ, ਸਾਨੂੰ ਅੱਗੇ ਜਾ ਕੇ ਫਿਰ ਅਰੈਸਟ ਕੀਤਾ ਇਹਨਾਂ ਨੇ।
ਹੂੰ
ਉੱਥੋਂ ਅਰੈਸਟ ਕਰਕੇ ਫਿਰ ਵਾਪਸ ਜੇਲ੍ਹ 'ਚ ਆਏ। ਫਿਰ ਸਾਨੂੰ ਉਸ ਤੋਂ ਬਾਅਦ ਓਪਨ ਜੇਲ੍ਹ 'ਚ ਭੇਜਤਾ ਉਹਨਾਂ ਨੇ। ਫਿਰ ਅਸੀਂ ਓਪਨ ਜੇਲ੍ਹ ਤੋਂ ਰਹੇ ਲਗਭਗ ਛੱਬੀ ਸਤਾਈ ਅਠਾਈ ਦਿਨ ਅਸੀਂ ਜੇਲ੍ਹ 'ਚ ਰਹੇ ਉਹਨਾਂ ਟਾਈਮ 'ਚ।
ਅੱਛਾ।
ਤੇ ਉਸ ਤੋਂ ਬਾਅਦ ਫਿਰ ਅਸੀਂ ਅਯੋਧਿਆ ਵੱਲ ਚੱਲੇ।
ਹੂੰ ਹੂੰ
ਫਿਰ ਅਯੋਧਿਆ ਪਹੁੰਚੇ। ਅਯੋਧਿਆ ਪਹੁੰਚਣ ਤੋਂ ਬਾਅਦ ਜਦੋਂ ਅਸੀਂ ਭਗਵਾਨ ਰਾਮ ਦੇ, ਕਿਉਂਕਿ ਕਰਫਿਊ ਲੱਗਿਆ ਚਾਰੋਂ ਪਾਸੇ, ਫਿਰ ਵੀ ਅਸੀਂ ਉੱਥੇ ਜਦੋਂ ਭਗਵਾਨ ਰਾਮ ਦੇ ਦਰਸ਼ਨ ਤਾਂ ਨਹੀਂ ਕਰ ਸਕੇ ਅਸੀਂ, ਕਿਉਂਕਿ ਚਾਰੋਂ ਪਾਸੇ ਮਿਲਟਰੀ ਕਵਰ ਕੀਤਾ ਹੋਇਆ ਸੀਗਾ।
ਹੂੰ ਅੱਛਾ।
ਲੇਕਿਨ ਅਯੋਧਿਆ ਜੀ ਅਸੀਂ ਪਹੁੰਚ ਕੇ ਅਯੋਧਿਆ ਜੀ ਨੂੰ ਮੱਥਾ ਟੇਕ ਕੇ ਫਿਰ ਵਾਪਸ ਆਏ ਸੀ ਅਸੀਂ ਉੱਥੋਂ।
ਨਹੀਂ, ਛੱਬੀ ਸਤਾਈ ਦਿਨ ਤੁਸੀਂ ਜੇਲ੍ਹ 'ਚ ਰਹੇ ਜਦੋਂ, ਤੇ ਫਿਰ ਪਰਿਵਾਰ ਦਾ ਕੀ ਹਾਲ ਸੀ ਪਿੱਛੇ?
ਹਾਂਜੀ।
ਪਰਿਵਾਰਾਂ ਦੇ ਐਕਚੁਅਲੀ ਮੋਬਾਈਲ ਤਾਂ ਪਹਿਲਾਂ ਹੁੰਦੇ ਨਹੀਂ ਸੀਗੇ, ਕੰਟੈਕਟ ਕਰਦੇ ਸੀਗੇ, ਕਿਉਂਕਿ ਇੱਕ ਕਾਰਜ ਇੱਕ ਕਾਰਜਕਰਤਾ ਸਾਡਾ ਫੋਨ ਕਰ ਦਿੰਦਾ ਸੀ ਸੰਘ ਕਾਰਿਆਲਿਆ ਆਰਐਸਐਸ ਆਫਿਸ, ਤਾਂ ਉੱਥੋਂ ਸਾਰੇ ਘਰ ਦੇ ਪਤਾ ਕਰਦੇ ਸੀ ਰੋ ਕਿਆ ਪੋਜੀਸ਼ਨ ਹੈ।
ਹੂੰ ਅੱਛਾ।
ਸਾਰਿਆਂ ਦਾ, ਸਭ ਦਾ ਹਾਲ ਚਾਲ ਪੁੱਛਣਾ ਸਾਰਿਆਂ ਨੇ। ਪਰਿਵਾਰ ਤਾਂ ਚਲੋ ਪਰਿਵਾਰ ਨੇ ਵੀ ਸਾਥ ਦਿੱਤਾ ਪੂਰਾ ਜੀ। ਆਪਾਂ ਜੇ ਕਹੀਏ ਕੋਈ ਪਰਿਵਾਰ ਤੋਂ ਬਿਨਾਂ ਤਾਂ ਜਾਣਾ ਵੀ ਔਖਾ ਸੀਗਾ।
ਮਤਲਬ ਪਰਿਵਾਰਾਂ ਨੇ ਸੋਚ ਕੇ ਹੀ ਭੇਜਿਆ ਸੀ ਵੀ ਤਾਂ ਰਾਮ ਨਾਮ ਦੇ ਲੇਖੇ ਲਾਤਾ।
ਨਹੀਂ, ਭਗਵਾਨ ਰਾਮ ਦੇ ਕੰਮ ਕਰਨ ਜਾ ਰਹੇ ਜੀ, ਅੱਜ ਦਾ ਕਰ ਰਹੇ।
ਅੱਛਾ, ਕਰ ਰਹੇ ਹੋ।
ਉਹ ਤਾਂ ਪਰਿਵਾਰ ਦਾ ਸਹਿਯੋਗ ਸੀਗਾ, ਪਰਿਵਾਰ ਦਾ ਹੌਸਲਾ ਸੀਗਾ, ਔਰ ਜੋ ਸੰਗਠਨ ਦਾ ਪਾਰਟ ਸੰਗਠਨ ਜੋ ਜਿਨ੍ਹਾਂ ਨੇ ਸਾਨੂੰ ਭੇਜਿਆ ਸੀ ਉਹਨਾਂ ਦਾ ਹੌਸਲਾ ਸੀਗਾ, ਭਗਵਾਨ ਰਾਮ ਦਾ ਵਿਸ਼ਵਾਸ ਸੀਗਾ।
ਭਾਰਤੀ ਜਨਤਾ ਪਾਰਟੀ ਤੁਸੀਂ ਇੱਕ ਵੱਡੇ ਅਹੁਦੇ ਤੇ ਹੋ, ਜ਼ਿਲ੍ਹਾ ਪ੍ਰਧਾਨ ਵੀ ਰਹੇ ਹੋ, ਵੈਸੇ ਵੀ ਐਕਟਿਵ ਰਹਿੰਦੇ ਹੋ। ਅੱਜ ਇਹੀ ਹੈ ਕਿ ਜਿਹੜੀ ਭਾਜਪਾ ਸਰਕਾਰ ਹੈ ਉਸ ਨੇ ਐਫਰਟਸ ਕੀਤੇ ਹੈ ਤਾਂ ਮੰਦਿਰ ਬਣਿਆ, ਜਾਂ ਫਿਰ ਜਿਹੜੀ ਤੁਹਾਡੀ ਉਮੀਦ ਸੀ ਜਾਂ ਭਗਵਾਨ ਦੇ ਆਸ਼ੀਰਵਾਦ ਨਾਲ ਮੰਦਿਰ ਬਣ ਗਿਆ?
ਦੇਖੋ, ਇਹਦੇ 'ਚ ਬੀਜੇਪੀ ਦਾ ਜਿਹੜਾ ਬਣਾਉਣ ਦਾ ਰੋਲ ਹੈ, ਉਹ ਤਾਂ ਇੱਕ ਬੀਜੇਪੀ ਇੱਕ ਸਹਿਯੋਗੀ ਪਾਰਟੀ ਹੈ ਰਾਮ ਮੰਦਿਰ 'ਚ, ਕਿਉਂਕਿ ਜਿਹੜਾ ਬਣਾਇਆ ਵਿਸ਼ਵ ਹਿੰਦੂ ਪਰਿਸ਼ਦ ਦੇ ਬੈਨਰ ਥੱਲੇ, ਉਹ ਸਾਰੇ ਸਾਧੂ ਸਾਧੂ ਸੰਤ ਮਹਾਤਮਾ ਧਰਮਾਚਾਰਿਆ ਸਾਰਿਆਂ ਨੇ ਮਿਲ ਕੇ ਰਾਮ ਜਨਮ ਭੂਮੀ ਤੀਰਥ ਖੇਤਰ ਟਰਸਟ ਬਣਿਆ ਹੋਇਆ, ਉਹਦੇ ਅੰਡਰ ਸਾਰਾ ਭਗਵਾਨ ਰਾਮ ਦਾ ਮੰਦਿਰ ਬਣ ਰਿਹਾ।
ਜੀ ਹੂੰ ਜੀ ਹੂੰ
ਬੀਜੇਪੀ ਇੱਕ ਸਹਿਯੋਗੀ ਪਾਰਟੀ ਹੈ ਕਿ ਬੀਜੇਪੀ ਦਾ ਸਹਿਯੋਗ ਕਰ ਰਿਹਾ ਕਿ ਮੰਦਿਰ ਬਣਨਾ ਚਾਹੀਦਾ ਹੈ।
ਅੱਛਾ। ਅੱਜ ਕੀ ਮਹਿਸੂਸ ਹੁੰਦਾ ਜਦੋਂ ਪਤਾ ਲੱਗ ਗਿਆ ਵੀ ਬਾਈ ਜਨਵਰੀ ਆ ਗਈ, ਇੱਕ ਇੱਕ ਦਿਨ ਬੜੇ ਉਸ ਨਾਲ ਕੱਟ ਰਿਹਾ, ਬਹੁਤ ਸਾਰੇ ਲੋਕ ਉਤਸੁਕ ਨੇ, ਮੈਂ ਕਹਿੰਦਾ ਵੀ ਪੂਰਾ ਇੱਕ ਦੇਸ਼ ਦੁਬਾਰਾ ਦੀਵਾਲੀ ਮਨਾਏਗਾ।
ਅੱਜ ਬਹੁਤ ਮਨ 'ਚ ਹੈ ਕਿ ਜਿਹੜੇ ਉੱਨੀ ਸੌ ਉਨਾਨਵੇਂ ਦੇ ਨੜਿਨਵੇਂ ਦੇ ਕਸਮਾਂ ਖਾਈਆਂ ਹੋਈਆਂ ਸੀਗੀਆਂ, ਉਹ ਅੱਜ ਸਾਡੇ ਕਸਮਾਂ ਅਸੀਂ ਮੁਕਤ ਹੋਵਾਂਗੇ ਉਹਨਾਂ ਚੀਜ਼ਾਂ ਤੋਂ।
ਹੂੰ ਅੱਛਾ।
ਮੰਦਿਰ ਬਣ ਗਿਆ ਔਰ ਭਗਵਾਨ ਰਾਮ ਦਾ ਮੰਦਿਰ ਬਣ ਰਿਹਾ, ਔਰ ਜਿਹੜੀ ਸਰਕਾਰ ਨੇ ਬਣਾਇਆ ਤੇ ਬਹੁਤ ਮਤਲਬ ਉਹਨਾਂ ਨੇ ਬਹੁਤ ਮਤਲਬ ਬਹੁਤ ਵੱਡੀ ਅਚੀਵਮੈਂਟ ਹੈ ਇਸ ਸਰਕਾਰ ਦੀ।
ਹੂੰ ਪਰ ਵਿਰੋਧੀ ਸਰਕਾਰ ਤਾਂ ਕਹਿੰਦੀ ਵੀ ਰਾਜਨੀਤੀ ਕਰ ਰਹੀ ਹੈ ਬੀਜੇਪੀ।
ਨਹੀਂ, ਦੇਖੋ, ਜੇ ਜੇ ਦੂਸਰੇ ਪਾਰਟੀਆਂ ਆ ਜਾਣ, ਅਸੀਂ ਮਤਲਬ ਭਗਵਾਨ ਰਾਮ ਦਾ ਮੰਦਿਰ ਬਣਾਉਣ ਨੂੰ ਕੋਈ ਮਨਾ ਨਹੀਂ ਕਰਦੇ ਸਾਰੇ ਪਾਰਟੀਆਂ ਦਾ। ਹੁਣ ਅਸੀਂ ਘਰ ਘਰ ਜਾ ਰਹੇ ਹਾਂ, ਅਸੀਂ ਸਭ ਦੇ ਘਰ ਜਾ ਰਹੇ ਹਾਂ, ਚਾਹੇ ਉਹ ਕਾਂਗਰਸ ਦਾ ਹੈ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਬੀਜੇਪੀ ਹੈ, ਆਪਾਂ ਸਭ ਦੇ ਘਰਾਂ 'ਚ ਅਕਸ਼ਾ ਦੇਣ ਜਾ ਰਹੇ ਹਾਂ, ਡੋਰ ਟੂ ਡੋਰ ਸਭ ਨੂੰ ਨਿਮੰਤਰਣ ਦੇ ਰਹੇ ਹਾਂ।
ਹੂੰ ਸਾਰੇ ਧਰਮਾਂ ਦਾ ਸਹਿਯੋਗ ਮਿਲ ਰਿਹਾ।
ਸਾਰੇ ਧਰਮਾਂ ਦਾ ਸਹਿਯੋਗ ਮਿਲ ਰਿਹਾ ਔਰ ਬਹੁਤ ਅੱਛਾ ਮਾਹੌਲ ਹੈ।
ਹੂੰ
ਔਰ ਜਿਹੜੇ ਵੀ ਖਾਸ ਕਰ ਕੇਸਧਾਰੀ ਬੰਧੂ ਪੰਜਾਬ ਦੇ, ਮੁਸਲਿਮ ਭਾਈਚਾਰਾ ਪੰਜਾਬ ਦਾ, ਕ੍ਰਿਸਚਨ ਭਾਈਚਾਰਾ, ਹਿੰਦੂ ਭਾਈਚਾਰਾ, ਸਾਰੇ ਮਿਲ ਕੇ ਮਤਲਬ ਸਹਿਯੋਗ ਕਰ ਰਹੇ ਹੈ। ਕਿਸੇ ਨੇ ਦੇਖੋ, ਰੇਅਰ ਹਰ ਜਗ੍ਹਾ ਹੀ ਹੁੰਦਾ ਹੈ, ਰੇਅਰ 'ਚ ਹਿੰਦੂ ਵਿੱਚ ਵੀ ਹੈਗੇ, ਰੇਅਰ ਮੁਸਲਮਾਨਾਂ ਵਿੱਚ ਵੀ ਹੈ, ਰੇਅਰ ਸਿੱਖ ਬਰਾਦਰੀ 'ਚ ਵੀ ਹੈ, ਰੇਅਰ ਕ੍ਰਿਸਚਨ 'ਚ ਵੀ ਹੈ, ਲੇਕਿਨ ਆਲਮੋਸਟ ਸਾਰੇ ਧਰਮ ਦੇ ਲੋਕ ਮੰਦਿਰ ਬਣਾਉਣ ਦੇ ਹੱਕ 'ਚ ਹੈ ਔਰ ਸਾਰੇ ਮੰਦਿਰ ਬਣਾਉਣ 'ਚ ਸਹਿਯੋਗ ਕਰ ਰਹੇ ਹੈ।
ਤੇ ਫਿਰ ਕਾਂਗਰਸ ਪਾਰਟੀ ਦੇ ਤਿੰਨ ਦਿੱਗਜਾਂ ਨੇ ਕਿ ਜਵਾਬ ਦਿੱਤਾ ਕਿ ਅਸੀਂ ਤਾਂ ਜਾਵਾਂਗੇ ਨਹੀਂ ਜੇ ਮੋਦੀ ਜੀ ਦਾ ਸਮਰਥਨ ਹੈ ਜਿਹੜਾ।
ਉਹਨਾਂ ਨੂੰ ਭਗਵਾਨ ਰਾਮ ਦਾ ਆਵਾਜ਼ ਨਹੀਂ ਨਾ ਆਈ ਹੋਣੀ ਜੀ।
ਅੱਛਾ।
ਅਗਰ ਭਗਵਾਨ ਰਾਮ ਜੀ ਬੁਲਾਏਂਗੇ ਜਿਨ੍ਹਾਂ ਨੂੰ, ਉਹੀ ਜਾ ਸਕਦੇ ਆ ਉੱਥੇ ਦਰਸ਼ਨ ਕਰਨ।
ਕਹਿੰਦੇ ਬੀਜੇਪੀ ਨੇ ਜਾਣ ਕੇ ਕੀਤਾ, ਅਜੇ ਤਾਂ ਮੰਦਿਰ ਤਿਆਰ ਵੀ ਨਹੀਂ ਹੋਇਆ, ਤਾਂ ਕਰਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨ ਨੇ।
ਜਿਹੜਾ ਗਰਭ ਗ੍ਰਹਿ ਹੈ ਜੀ, ਗਰਭ ਗ੍ਰਹਿ 'ਚ ਜਿੱਥੇ ਭਗਵਾਨ ਰਾਮ ਦੀ ਮੂਰਤੀ ਮੂਰਤੀ ਪ੍ਰਾਣ ਪ੍ਰਤਿਸ਼ਠਾ ਸਮਾ ਹੋਣੀ ਹੈ, ਉਹ ਬਿਲਕੁਲ ਤਿਆਰ ਹੈ।
ਹੂੰ ਜੀ, ਹੂੰ
ਦੇਖੋ, ਹਰ ਚੀਜ਼ ਆਪਾਂ ਇੱਕ ਘਰ ਵੀ ਬਣਾਵਾਂਗੇ ਛੋਟਾ ਜਿਹਾ ਤਾਂ ਉਸ ਨੂੰ ਵੀ ਸਾਲਾਂ ਲੱਗ ਜਾਂਦੇ ਆ। ਇਹ ਤਾਂ ਸੌ ਏਕੜ 'ਚ ਮੰਦਿਰ ਤਿਆਰ ਹੋ ਰਿਹਾ ਹੈ ਦੇ, ਲੇਕਿਨ ਭਗਵਾਨ ਰਾਮ ਦੀ ਜਿਹੜੀ ਮੂਰਤੀ ਸਥਾਪਨਾ ਹੈ, ਪ੍ਰਾਣ ਜਿਹੜੀ ਪ੍ਰਤਿਸ਼ਠਾ ਹੋਣੀ ਹੈ, ਉਹ ਤਾਂ ਹੁਣ ਹੋ ਜਾਣੀ ਹੈ ਬਾਈ ਜਨਵਰੀ ਨੂੰ।
ਹੂੰ
ਉਸ ਤੋਂ ਬਾਅਦ ਆਪਣੀ ਮੰਦਿਰ ਦੀ ਡੈਕੋਰੇਸ਼ਨ ਹੁੰਦੀ ਰਹੇਗੀ।
ਇਹਦੇ ਨਾਲ ਲਾਹਾ ਤਾਂ ਨਹੀਂ ਲਾਹਾ ਤਾਂ ਨਹੀਂ ਲਿੱਤਾ ਜਾਊਗਾ ਕੋਈ ਇਲੈਕਸ਼ਨ ਦੇ ਵਿੱਚ?
ਦੇਖੋ, ਲਾਹਾ ਲੈਣਾ ਹੁੰਦਾ ਤਾਂ ਉੱਨੀ ਸੌ ਉਨਾਨਵੇਂ ਤੋਂ ਲੈ ਕੇ ਹੁਣ ਤੱਕ ਸਰਕਾਰ ਹੀ ਸਾਡੀ ਹੁੰਦੀ।
ਹੂੰ
ਅਗਰ ਉਨਾਸੀ ਤੋਂ ਭਗਵਾਨ ਰਾਮ ਦਾ ਅੰਦੋਲਨ ਚੱਲ ਰਿਹਾ ਹੈ, ਇੱਕ ਦਿਨ ਐਸਾ ਨਹੀਂ ਹੈ ਕਿ ਜਿਹਨੇ ਬੀਜੇਪੀ ਨੇ ਕਿਹਾ ਹੋਵੇ ਕਿ ਅਸੀਂ ਅੰਦੋਲਨ ਦੇ ਨਾਲ ਨਹੀਂ ਹੈ।
ਜੀ, ਹੂੰ
ਉਹ ਹਰ ਵਾਰ ਬੀਜੇਪੀ ਨੇ ਸਪੋਰਟ ਕੀਤੀ ਹੈ, ਚਾਹੇ ਵਿਸ਼ਵ ਹਿੰਦੂ ਪਰਿਸ਼ਦ ਦੀ, ਚਾਹੇ ਸਾਧੂ ਮਹਾਤਮਾ ਦੀ, ਚਾਹੇ ਧਰਮਾਚਾਰਿਆ ਦੀ, ਚਾਹੇ ਰਾਮ ਜਨਮ ਭੂਮੀ ਤੀਰਥ ਖੇਤਰ ਦੀ। ਭਾਰਤੀ ਜਨਤਾ ਪਾਰਟੀ ਨੇ ਹਰ ਵਾਰ ਇਹੀ ਗੱਲ ਕੀਤੀ ਹੈ ਕਿ ਅਸੀਂ ਤਾਂ ਸਹਿਯੋਗ ਕਰਾਂਗੇ।
ਜੀ ਮਤਲਬ ਰਾਜਨੀਤੀ ਨਹੀਂ ਕਰਨੀ ਚਾਹੀਦੀ, ਧਾਰਮਿਕ ਮਸਲਾ ਜਾਂ ਆਸਥਾ ਨਾਲ ਜੁੜਿਆ ਹੋਇਆ ਮਸਲਾ, ਇਸ ਤੇ ਆਸਥਾ ਰੱਖਣੀ ਚਾਹੀਦੀ।
ਕੋਈ ਰਾਜਨੀਤੀ ਨਹੀਂ ਹੋ ਰਹੀ, ਸਿਰਫ ਭਗਵਾਨ ਰਾਮ ਦੀ ਜਿਹੜੀ ਸੇਵਾ ਲੱਗੀ ਹੋਈ ਹੈ ਉਹ ਸਾਰੇ ਅਸੀਂ ਸੇਵਾ 'ਚ ਪੂਰੀ ਕਰਨ, ਉਹਨਾਂ ਦੀ ਜੋ ਡਿਊਟੀ ਲੱਗੀ ਹੋਈ ਹੈ, ਉਹਨਾਂ ਵੱਲੋਂ ਸੇਵਾ ਲੱਗੀ ਹੈ, ਉਹ ਸੇਵਾ ਪੂਰੀ ਕਰ ਰਹੇ ਹਾਂ ਅਸੀਂ।
ਮਨ ਪ੍ਰਸੰਨ ਹੈ?
ਮਨ ਪ੍ਰਸੰਨ ਹੈ, ਬਹੁਤ ਖੁਸ਼ ਹੈ ਜੀ।
ਹੂੰ
ਔਰ ਐਸਾ ਦਿਨ ਬਾਈ ਜਨਵਰੀ ਵਾਲਾ ਦਿਨ ਹੈ ਜਿਹੜਾ ਹਰ ਸਾਲ ਦੀਵਾਲੀ ਮੰਨਿਆ ਕਰੇਗੀ ਹਿੰਦੁਸਤਾਨ 'ਚ।
ਜੀ ਅੱਛਾ।
ਮੇਰੇ ਖਿਆਲ 'ਚ ਪੂਰੀ ਦੁਨੀਆ 'ਚ ਐਸਾ ਭਗਵਾਨ ਦਾ ਮੰਦਿਰ ਨਹੀਂ ਹੋਣਾ ਕੋਈ ਕਿ ਜੋ ਉੱਤੇ ਜਾ ਕੇ ਦੇਖਣ ਦੀ ਗੱਲ ਗੱਲ ਇੱਕ ਮੰਦਿਰ ਦੇ ਨਾਲ ਨਾਲ ਜਿਹੜਾ ਅਯੋਧਿਆ ਦੇ ਡਿਵੈਲਪਮੈਂਟ ਹੋਈ ਹੈ, ਏਅਰਪੋਰਟ ਹੈ, ਦੁਨੀਆ ਦਾ ਸਭ ਤੋਂ ਅੱਛਾ ਏਅਰਪੋਰਟ ਬਣਿਆ, ਹਸਪੀਟਲ ਹੈ, ਮਹਰਿਸ਼ੀ ਵਾਲਮੀਕੀ ਦੇ ਨਾਮ ਤੇ ਏਅਰਪੋਰਟ ਬਣਿਆ, ਹਸਪੀਟਲ ਬਣ ਰਹੇ ਆ ਉੱਥੇ, ਉੱਥੇ ਹੋਟਲ ਬਣ ਰਹੇ ਆ, ਉੱਥੇ ਜਗ੍ਹਾ ਜਗ੍ਹਾ ਤੇ ਜਿਹੜੇ ਟੂਰਿਸਟ ਪਲੇਸ ਬਣ ਰਹੇ ਆ, ਰੁਜ਼ਗਾਰ ਉੱਥੇ ਲੱਖਾਂ ਲੋਕਾਂ ਨੂੰ ਰੁਜ਼ਗਾਰ ਮਿਲਿਆ ਉੱਥੇ, ਔਰ ਲੱਖਾਂ ਲੋਕ ਸੈਟਲ ਹੋ ਗਏ ਉੱਥੇ ਜਾ ਕੇ।
ਮਹਰਿਸ਼ੀ ਵਾਲਮੀਕੀ ਜੀ ਦੇ ਨਾਲ। ਜੀ ਜੀ ਹੂੰ
ਅੱਜ ਜਿਹੜੀ ਜ਼ਮੀਨ ਦੀ ਵੈਲਿਊ ਉੱਥੇ ਸੌ ਰੁਪਏ ਸੀਗੀ, ਅੱਜ ਜ਼ਮੀਨ ਉੱਥੇ ਦਸ ਹਜ਼ਾਰ ਰੁਪਏ ਰੇਟ ਹੈ।
ਅੱਛਾ, ਇੰਨੀ ਡਿਵੈਲਪ ਹੋ ਗਈ ਹੈ।
ਇੰਨਾ ਡਿਵੈਲਪ ਹੋ ਗਿਆ, ਸਾਰੇ ਏਟ ਲੇਨ ਸੜਕਾਂ ਬਣ ਗਈਆਂ, ਬੱਸ ਸਟੈਂਡ ਵਧੀਆ ਬਣ ਗਿਆ, ਪਬਲਿਕ ਉੱਥੇ ਜਾ ਕੇ ਵਸ ਰਹੀ ਹੈ, ਉੱਥੇ ਜਾ ਕੇ ਬਿਜ਼ਨਸ ਕਰ ਰਹੇ ਲੋਕ।
ਹੂੰ
ਤਾਂ ਭਗਵਾਨ ਰਾਮ ਦੇ ਨਾਲ ਨਾਲ ਰੁਜ਼ਗਾਰ ਕਿੰਨੇ ਲੋਕਾਂ ਨੂੰ ਮਿਲਿਆ ਕਿ ਜਿਹੜੀ ਉੱਥੇ ਫੈਸਿਲਿਟੀ ਹੋਣੀ ਹੈ, ਜੋ ਲੋਕਾਂ ਨੂੰ ਫਾਇਦਾ ਹੋਣਾ ਜਾ ਕੇ।
ਜੀ
ਟੂਰਿਸਟ ਆਪਾਂ ਸਾਰਾ ਹਿੰਦੁਸਤਾਨ ਘੁੰਮਦੇ ਹਾਂ ਲੋਕ, ਅਗਰ ਪਹਿਲੇ ਆਪਾਂ ਕਿੱਥੇ ਵੀ ਜਾਂਦੇ ਸੀਗੇ, ਪਰ ਇੱਕ ਚੀਜ਼ ਹੈ ਕਿ ਲੋਕ ਤਾਜ ਮਹਿਲ ਕੀ ਜਗ੍ਹਾ ਭਗਵਾਨ ਰਾਮ ਦਾ ਮੰਦਿਰ ਦੇਖਣ ਜਾਇਆ ਕਰਨਗੇ।
ਹੂੰ
ਅਗਰ ਦੁਨੀਆ ਦਾ ਕੋਈ ਬੰਦਾ ਵੀ ਹਿੰਦੁਸਤਾਨ ਚ ਆਏਗਾ ਤਾਂ ਪਹਿਲਾਂ ਅਯੋਧਿਆ ਜ਼ਰੂਰ ਜਾਏਗਾ।
ਮਤਲਬ ਇੰਨਾ ਵਧੀਆ ਤੇ ਆਸਥਾ ਦਾ ਕੇਂਦਰ ਤੇ ਖੂਬਸੂਰਤੀ ਦਾ ਮਿਆਰ ਜਿਹੜਾ ਉੱਥੇ ਸਥਾਪਿਤ ਕੀਤਾ ਗਿਆ।
ਹਾਂਜੀ, ਬਹੁਤ ਅੱਛਾ ਮੰਦਿਰ ਬਣਿਆ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਇੰਨੀ ਜਾਣਕਾਰੀ ਦਿੱਤੀ ਹੈ। ਤੁਹਾਡੇ ਸੰਘਰਸ਼ ਦੀ ਅੱਜ ਜਿੱਤ ਹੋਈ ਹੈ, ਜਿਹੜਾ ਸੰਘਰਸ਼ ਤੁਸੀਂ ਅੱਜ ਤੋਂ ਕਈ ਸਾਲ ਪਹਿਲਾਂ ਕੀਤਾ ਸੀ ਤੇ ਬਹੁਤ ਸਾਰੇ ਲੋਕਾਂ ਦੀ ਜਿਹੜੀ ਇੱਕ ਉਮੀਦ ਸੀ ਪੰਜ ਸੌ ਸਾਲ ਤੋਂ ਲਟਕ ਰਹੀ, ਉਹ ਵੀ ਪੂਰੀ ਹੋਈ ਹੈ। ਸੋ ਅਸੀਂ ਗੱਲਬਾਤ ਕਰ ਰਹੇ ਸੀ ਐਸ ਕੇ ਦੇਵ ਹੋਰਾਂ ਨਾਲ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਘਾਲਣਾ ਘਾਲਣੀ ਪਈ, ਕਿਸ ਤਰ੍ਹਾਂ ਉੱਥੇ ਲੋਕਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਕਿਸ ਤਰ੍ਹਾਂ ਜੇਲ੍ਹਾਂ ਕੱਟੀਆਂ, ਪਰ ਰਾਮ ਭਗਤ ਰਾਮ ਨਾਮ ਲੇਵਾ ਸੰਗਤਾਂ ਜਿਹੜੀਆਂ ਸੀ ਉਹ ਆਪਣੀ ਸਹੁੰ ਨੂੰ ਪੂਰਾ ਕਰਨਾ ਚਾਹੁੰਦੇ ਸੀ। ਕਸਮ ਯਹਾਂ ਪਰ ਖਾਤੇ ਹੈ ਮੰਦਿਰ ਯਹੀਂ ਬਣਾਏਂਗੇ। ਸੋ ਇਹ ਕਸਮ ਨੂੰ ਪੂਰਾ ਕਰਦੇ ਕਰਦੇ ਇਹਨਾਂ ਨੂੰ ਚਾਹੇ ਸਾਲ ਜਿੰਨੇ ਮਰਜ਼ੀ ਲੱਗੇ ਹੋਣ, ਪਰ ਅੱਜ ਇਹਨਾਂ ਦੇ ਮਨ ਦੇ ਵਿੱਚ ਉਹ ਖੁਸ਼ੀ ਹੈ ਕਿ ਉਹ ਮੰਦਿਰ ਬਣ ਕੇ ਤਿਆਰ ਹੋ ਰਿਹਾ। ਕਹਿੰਦੇ ਰਾਜਨੀਤੀ ਦੀ ਜ਼ਰੂਰਤ ਨਹੀਂ ਹੈ, ਆਸਥਾ ਦੀ ਗੱਲ ਹੈ ਔਰ ਇੱਕ ਅਜਿਹਾ ਕੇਂਦਰ, ਇੱਕ ਅਜਿਹਾ ਮੰਦਿਰ ਜਿਹੜਾ ਹੈ ਬਣ ਗਿਆ ਕਿ ਸੰਸਾਰ ਦਾ ਕੋਈ ਵੀ ਵਿਅਕਤੀ ਇੱਥੇ ਪਹੁੰਚਿਆ ਕਰੂਗਾ ਤੇ ਉਹ ਅਯੋਧਿਆ ਜ਼ਰੂਰ ਜਾਇਆ ਕਰੇਗਾ। ਉੱਥੇ ਜੇਕਰ ਗੱਲ ਕਰੀਏ ਵਪਾਰ ਦੀ, ਤਾਂ ਵਪਾਰ ਵੀ ਦੇਵ ਸਾਹਿਬ ਦੱਸ ਰਹੇ ਕਿ ਬਹੁਤ ਜ਼ਿਆਦਾ ਡਿਵੈਲਪ ਹੋਊਗਾ, ਬੜੀ ਜ਼ਿਆਦਾ ਵਿਕਸਿਤ ਹੋ ਜੂਗੀ ਅਯੋਧਿਆ ਨਗਰੀ, ਜੋ ਰਾਮ ਭਗਵਾਨ ਦੀ ਜਨਮ ਨਗਰੀ ਹੈਗੀ ਹੈ, ਉਹ ਬੜੀ ਵਿਕਸਿਤ ਹੋ ਰਹੀ ਹੈ, ਲੋਕਾਂ ਨੂੰ ਕਾਰੋਬਾਰ ਮਿਲੇਗਾ। ਸੋ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਇਸ ਦੇ ਕਿੰਨੇ ਕੁ ਅੱਛੇ ਨਤੀਜੇ ਆਣਗੇ। ਫਿਲਹਾਲ ਲੋਕ ਬਾਈ ਜਨਵਰੀ ਦਾ ਇੰਤਜ਼ਾਰ ਕਰ ਰਹੇ ਆ ਔਰ ਐਸ ਕੇ ਦੇਵ ਸਾਹਿਬ ਇੱਥੇ ਤੱਕ ਕਹਿ ਰਹੇ ਆ ਕਿ ਬਾਈ ਜਨਵਰੀ ਨੂੰ ਦੀਵਾਲੀ ਜਿਹੜੀ ਹੈ ਉਹ ਇੱਕ ਤਰ੍ਹਾਂ ਦੀ ਦੀਵਾਲੀ ਮਨਾਈ ਜਾਏਗੀ ਔਰ ਪੂਰੀ ਦੁਨੀਆ ਦੇ ਵਿੱਚ ਇਹ ਹੁਣ ਦੋ ਦੀਵਾਲੀਆਂ ਹੋ ਜਾਇਆ ਕਰਨਗੀਆਂ। ਇੱਕ ਤਾਂ ਜਿਹੜੀ ਆਮ ਦੀਵਾਲੀ ਜਦੋਂ ਆਂਦੀ ਹੈ, ਭਗਵਾਨ ਰਾਮ ਬਨਵਾਸ ਕੱਟ ਕੇ ਵਾਪਸ ਆਏ ਸੀ ਉਹ, ਤੇ ਇੱਕ ਜਦੋਂ ਅਯੋਧਿਆ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਜਿਹੜੀ ਹੈ ਉਹ ਭਗਵਾਨ ਦੀ ਹੋ ਰਹੀ ਹੈ। ਸੋ ਇਹ ਸਾਰੀਆਂ ਗੱਲਾਂ ਅੱਜ ਤੁਹਾਨੂੰ ਦੱਸੀਆਂ ਨੇ, ਉਹਨਾਂ ਨੇ ਆਪਣੇ ਸੰਘਰਸ਼ ਬਾਰੇ ਵੀ ਦੱਸਿਆ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ, ਤਦ ਤੱਕ ਦਿਓ ਇਜਾਜ਼ਤ, ਬਣੇ ਰਹੋ on air ਦੇ ਨਾਲ। ਧੰਨਵਾਦ।